ਇੱਕ ਵਾਰ ਦੀਪ ਮੇਰੇ ਨਾਲ ਬੜਾ ਫੋਨ ਦੇ ਉੱਤੇ ਰੋਇਆ ਜੀ, ਉਹਨੇ ਮੈਨੂੰ ਗੱਲ ਦੱਸੀ ਦੀਪ ਨੇ, ਕਹਿੰਦਾ ਯਾਰ ਅਸੀਂ ਕਹਿੰਦਾ ਇਹੋ ਜਿਹੇ ਮੁਲਕ ਦੇ ਵਿੱਚ ਰਹਿੰਦੇ ਆ ਵੀ ਜਿੱਥੇ ਆਪਣੇ ਵੀ ਸਕੇ ਹਨਾ, ਜੋ ਆਪਣੇ ਸਕੇ ਨੇ ਉਹ ਵੀ ਕਹਿ ਦਿੰਦੇ ਨੇ ਵੀ ਭਾਈ ਕਦੋਂ ਮਰਨਾ ਇਹਨੇ।
ਤੇ ਇਹ ਕਿਹਦੇ ਵੱਲ ਇਸ਼ਾਰਾ ਕੀਤਾ ਸੀ ਕਿ ਮਨਦੀਪ ਸਿੱਧੂ ਨੇ ਕਦੇ ਕਹੀ ਹੋਊਗੀ ਗੱਲ ਉਹਨੂੰ ਇਹ?
ਮਨਦੀਪ ਸਿੱਧੂ ਨੂੰ ਇਹ ਨਾ ਸੋਚੋ ਵੀ ਉਹ ਦੀਪ ਦਾ ਭਾਈ ਆ, ਦੀਪ ਦੇ ਭਾਈ ਨਾਲ, ਦੀਪ ਦਾ ਭਾਈ ਤਾਂ ਉਹ ਹੈ ਹੀ ਨਹੀਂਗਾ।
ਹੂੰ।
ਅਸੀਂ ਤੈਨੂੰ ਸ਼ੁਰੂ ਤੋਂ ਕਦੇ ਮੰਨਿਆ ਨਹੀਂ, ਨਾ ਕਦੇ ਦੀਪ ਨਾਲ ਜਾਂ ਸਾਡੀ ਗੱਲਬਾਤ ਆ ਟੌਪਿਕ ਦੇ ਨਾਲ ਦੀਪ ਨੇ ਕਦੋਂ ਜ਼ਿਕਰ ਕੀਤਾ।
ਹੂੰ।
ਤਾਂ ਮੇਰੇ ਪਰਿਵਾਰ ਤੋਂ ਵੀ ਲੋਕਾਂ ਨੇ ਕਹਿਣ ਲੱਗ ਜਾਣਾ ਵੀ ਇਹ ਤੁਸੀਂ ਕੀ ਕਰ ਰਿਹਾ ਤੁਹਾਡਾ ਮੁੰਡਾ ਜਾਂ ਕੀ ਗੱਲ ਆ ਕੀ ਬਾਤ ਆ। ਬਿਲਕੁਲ ਸੇਮ ਹੀ ਇਹਨਾਂ ਉੱਤੇ ਪ੍ਰੈਸ਼ਰ ਪੈਣ ਲੱਗ ਗਿਆ ਸੀਗਾ। ਮੈਂ ਨੌ ਬੋਲਦਾ ਪੰਜਾਬ ਦੇ ਵਿੱਚ, ਅੱਜ ਵਿਅਕਤੀ ਚਾਹੇ ਆਪਣੇ ਮੂੰਹ ਗਾਲਾਂ ਵਿੱਚ ਹਾਰ ਪਵਾਈ ਜਾਣ, ਪਰ ਜਿੱਦਣ ਨਾ ਦੀਪ ਨੂੰ ਲੋੜ ਸੀਗੀ ਉਦਣ ਕੋਈ ਬੰਦਾ ਵੀ ਉਹਦੇ ਨਾਲ ਨਹੀਂ ਸੀਗਾ। ਜਿਹੜਾ ਬੰਦਾ ਫਾਈਵ ਸਟਾਰ ਹੋਟਲਾਂ ਦੇ ਵਿੱਚ ਰਹਿਣੇ ਵਾਲਾ, ਜੇ ਮੰਨ ਲਾ ਵੀ ਹਾਈ ਸਟੈਂਡਰਡ ਗੱਡੀ ਨਾਈਨ ਇਲੈਵਨ ਉਹਦੇ ਕੋਲ ਪੋਰਸ਼ ਹੁੰਦੀ ਸੀਗੀ, ਤੁਸੀਂ ਦੇਖਿਆ ਹੋਣਾ ਉਹਦੇ ਕੋਲ ਬੰਦੇ ਕੋਲ, ਉਹ ਬੰਦੇ ਨੇ ਦਿਨ ਇਹੋ ਜਿਹੇ ਕੱਟੇ ਨੇ, ਇੱਕ ਤਰਪਾਲ ਹੈ ਨਾ ਠੰਡ ਦੇ ਮੌਸਮ ਦੇ ਵਿੱਚ ਜਿਹੜੀ ਤਰਪਾਲਾਂ ਨਹੀਂ ਹੁੰਦੀਆਂ ਆਪਣੀਆਂ, ਇੱਕ ਖਾਲ ਪਾਣੀ ਵਾਲਾ ਖਾਲ ਜਾਂਦਾ ਸੀ, ਦੀਪ ਦੱਸਦਾ ਸੀ ਮੈਨੂੰ, ਕਹਿੰਦਾ ਉਹਦੇ ਵਿੱਚ ਕਹਿੰਦਾ ਮੈਂ ਕਹਿੰਦਾ ਵਿੱਚ ਉਹਦੇ ਉੱਤੇ ਪੈ ਕੇ ਕਹਿੰਦਾ ਰਾਤ ਕੱਟੀ ਹੋਈ ਆ।
ਹੂੰ।
ਇਹ ਵਾਕਈ ਗੱਲ ਸਹੀ ਆ ਉਹ ਬੰਦੇ ਦੀ। ਜਿਹੜਾ ਬੰਦਾ ਨਾ ਫਾਈਵ ਸਟਾਰ ਹੋਟਲਾਂ ਦੇ ਵਿੱਚ ਬੈਠ ਕੇ ਭਾਂਤ ਭਤੇਲੇ ਸਮਾਨ ਖਾਂਦਾ ਹੁੰਦਾ ਸੀਗਾ ਵੀ ਭਾਈ ਆ ਜਿਵੇਂ ਕਈ ਕਿਸਮ ਦਾ ਸਮਾਨ ਖਾਂਦਾ ਹੁੰਦਾ ਸੀਗਾ, ਉਹ ਬੰਦਾ ਉੱਥੇ ਕਿੰਨੂ ਖਾ ਕੇ ਗੁਜ਼ਾਰੇ ਕਰਦਾ ਹੁੰਦਾ ਸੀ।
ਕਿ ਉਸੇ ਅੰਮ੍ਰਿਤਪਾਲ ਦੇ ਪਿਤਾ ਦੇ ਨਾਲ ਮਨਦੀਪ ਸਿੱਧੂ ਖੜ ਕੇ ਵੀਡੀਓ ਪਾਉਂਦਾ ਹੈ ਕਿ ਦੀਪ ਦੀ ਬਰਸੀ ਹੈ, ਸਾਰੇ ਜ਼ਰੂਰ ਆਓ। ਇੱਕ ਪਾਰਟੀ ਦੇ ਨਾਲ ਜੋੜਿਆ ਗਿਆ ਦੀਪ ਦੀ ਬਰਸੀ ਨੂੰ।
ਤੁਸੀਂ ਆਡੀਓ ਸੁਣੀ ਹੋਣੀ, ਉਹਦੇ ਵਿੱਚ ਮੈਂ ਮਨਦੀਪ ਤੋਂ ਪੁੱਛ ਰਿਹਾ ਵੀ ਜੋ ਬੰਦੇ ਦਾ ਤੁਸੀਂ ਵਿਰੋਧ ਕਰਦੇ ਸੀਗੇ ਅੰਮ੍ਰਿਤਪਾਲ ਦਾ, ਤੁਸੀਂ ਇਹ ਚੀਜ਼ ਦਾ ਕਰ ਦਿੰਦੇ ਸੀਗੇ ਵਿਰੋਧ, ਵੀ ਤੁਸੀਂ ਹੁਣ ਇਹਦੇ ਇੱਕ ਲੱਖ ਪੱਖ ਦੇ ਵਿੱਚ ਕਿਵੇਂ ਆ ਗਏ? ਇੱਕ ਪਾਸੇ ਮਨਦੀਪ ਕਹਿ ਰਿਹਾ ਵੀ ਮੈਨੂੰ ਜਾਣ ਦੀਆਂ ਪਰਮਿਸ਼ਨਾਂ ਨਹੀਂ ਮਿਲਦੀਆਂ, ਉਹੀ ਆਡੀਓ ਦੇ ਵਿੱਚ ਉਹਨੂੰ ਮਿਲਦੀਆਂ, ਤੇ ਦੂਜੇ ਪਾਸੇ ਉਹੀ ਮੀਡੀਆ ਦੇ ਵਿੱਚ ਬੈਠ ਕੇ ਕਹਿ ਰਿਹਾ ਮੈਂ ਪਰਮਿਸ਼ਨਾਂ ਮੈਨੂੰ ਮਿਲ ਰਹੀਆਂ। ਹੂੰ
ਕੀ ਇਸ ਵਾਰ ਫਿਰ ਸਿਮਰਨਜੀਤ ਸਿੰਘ ਮਾਨ ਜਾ ਪਾਉਣਗੇ ਉਸ ਬਰਸੀ ਉੱਤੇ, ਜਾਂ ਹੋਰ ਜਿਹੜੇ ਪੋਲੀਟੀਕਲ ਪਾਰਟੀਆਂ ਵਾਲੇ ਬੰਦੇ ਜਿਹੜੇ ਦੀਪ ਨਾਲ ਜੁੜੇ ਹੋਏ ਸੀ ਉਹ ਜਾ ਪਾਉਣਗੇ? ਕਿਉਂਕਿ ਇੱਕ ਪਾਰਟੀ ਸ਼ਾਇਦ ਹੋ ਸਕਦਾ ਇਸ ਨੂੰ ਵਰਤੇ ਵੋਟਾਂ ਲਈ।
ਜ਼ਿਆਦਾ ਨਾ ਆਪਾਂ ਪੰਥਕ ਤੌਰ ਦੇ ਉੱਤੇ ਤੁਰਦੇ ਆ ਨਾ, ਪੰਥ ਦੇ ਰਾਹ ਦੇ ਉੱਤੇ ਤੁਰਦੇ ਆ, ਜਾਂ ਮੰਨ ਲਓ ਕੌਮ ਲਈ ਕੁਝ ਕਰਨਾ ਹੁੰਦਾ, ਉੱਥੇ ਚਾਹੇ ਮੈਂ ਵੀ ਹੋਵਾਂ ਚਾਹੇ ਕੋਈ ਵੀ ਬੰਦਾ ਹੋਵੇ, ਝੂਠ ਕਦੇ ਨਹੀਂ ਚੱਲਦਾ ਹੁੰਦਾ। ਫਿਰ ਉਹ ਬੋਲਦੇ ਝੂਠ ਕਿਹਨਾਂ ਨੂੰ ਨੇ? ਆਪਣੀ ਹੀ ਕੌਮ ਨੂੰ ਤੇ ਆਪਣੇ ਹੀ ਲੋਕਾਂ ਨੂੰ। ਜਦੋਂ ਇਹਨਾਂ ਦੀ ਮਾਲਤਾ ਦਾ ਨਾ ਬਿਆਨ ਆਇਆ ਸੀ ਖਾਲਿਸਤਾਨ ਦੇ ਉੱਤੇ, ਉਹ ਤੋਂ ਬਾਅਦ ਦਸ ਕੁ ਮਿੰਟਾਂ ਬਾਅਦ ਨਾ ਇੱਕ ਟਵੀਟ ਹੋਇਆ ਸੀਗਾ ਉਹ ਚੀਜ਼ ਦੇ ਉੱਤੇ, ਇੱਕ ਪਰਚੀ ਆਈ ਸੀ ਬਾਹਰ, ਇੱਕ ਚਿੱਠੀ ਵੀ ਭਾਈ ਜੋ ਮਾਤਾ ਨੇ ਬਿਆਨ ਦਿੱਤਾ ਬਿਲਕੁਲ ਅਸੀਂ ਮੈਂ ਇਹਦੇ ਅਗੇਂਸਟ ਆ ਵੀ ਭਾਈ ਮੈਂ ਜੋ ਆਪਣੇ ਜਿੱਥੇ ਖਾਲਿਸਤਾਨ ਦੀ ਗੱਲ ਉੱਥੇ ਮੈਂ ਕਰੂੰਗਾ, ਠੀਕ ਆ।
ਜੀ। ਹੂੰ।
ਉਹੀ ਜਿਹੜੀ ਇਹਨਾਂ ਦੇ ਜਿਹੜੇ ਸਮਰਥਕ ਨੇ, ਜਿਹੜਾ ਉਹਨਾਂ ਦਾ I T cell ਆ, ਉਹਨਾਂ ਨੇ ਸਾਰੇ ਪਾਸੇ ਫੈਲਾਤੀ ਵੀ ਬਿਲਕੁਲ ਸਹੀ ਚਿੱਠੀ ਹੈ, ਤੇ ਉਹੀ ਚਿੱਠੀ ਨੂੰ ਰਿਫਿਊਜ਼ ਕਰ ਰਿਹਾ ਅੰਮ੍ਰਿਤਪਾਲ ਦਾ ਬਾਪੂ ਬਹਿ ਕੇ ਕਾਨਫਰੰਸ ਦੇ ਵਿੱਚ ਵੀ ਭਾਈ ਉਹ ਸਾਡੀ ਕੋਈ ਚਿੱਠੀ ਨਹੀਂ।
ਉਹ ਅੰਮ੍ਰਿਤਪਾਲ ਤੋਂ ਜੇਲ੍ਹ ਚੋਂ ਹੋਰ ਤੇ ਉਹਦੀ ਕੋਈ ਚਿੱਠੀ ਆ ਨਹੀਂ ਰਹੀ ਬਾਹਰ। ਇਹੋ ਜਿਹੀਆਂ ਚਿੱਠੀਆਂ ਜਿਹੜੀਆਂ ਕਿ ਹੁਣ ਕੌਣ ਕੌਣ ਇਦਾਂ ਕਰ ਰਿਹਾ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਦੀਪ ਸਿੱਧੂ ਇੱਕ ਅਜਿਹਾ ਨਾਮ ਜੋ ਕਿ ਅੱਜ ਖਾਸ ਤੌਰ ਤੇ ਪੰਜਾਬ ਦੀ ਨੌਜਵਾਨੀ ਦੇ ਜ਼ਿਹਨ ਦੇ ਵਿੱਚ ਪੱਕਾ ਘਰ ਕਰ ਗਿਆ ਤੇ ਅੱਜ ਵੀ ਜਦੋਂ ਦੀਪ ਸਿੱਧੂ ਦੀ ਮੌਤ ਜਾਂ ਸ਼ਹਾਦਤ ਕਹਿ ਲਈਏ, ਉਹ ਦਿਨ ਚੱਲ ਰਹੇ ਨੇ, ਬਰਸੀ ਦਾ ਵੇਲਾ ਹੈ, ਤਾਂ ਉਹ ਬਰਸੀ ਨੂੰ ਵੀ ਸਿਆਸੀ ਤੌਰ ਤੇ ਵਰਤਿਆ ਜਾ ਰਿਹਾ ਹੈ। ਕੌਣ ਵਰਤ ਰਿਹਾ ਹੈ ਤੇ ਇਸ ਦੇ ਮਾਇਨੇ ਕੀ ਨੇ, ਇਹ ਗੱਲਬਾਤ ਕਰਦੇ ਆ। ਮੇਰੇ ਨਾਲ ਬਾਈ ਰੋਮੀ ਨੇ ਇਟਲੀ ਤੋਂ, ਜੋ ਕਿ ਪਿਛਲੇ ਦਿਨੀ ਆਡੀਓ ਵੀ ਵਾਇਰਲ ਹੋਈ ਸੀ, ਤੁਸੀਂ ਸੁਣੀ ਹੋਣੀ ਹੈ, ਜਿਸ ਦੇ ਵਿੱਚ ਰੋਮੀ ਬਾਈ ਹੀ ਦੀਪ ਸਿੱਧੂ ਦੇ ਭਾਈ ਮਨਦੀਪ ਸਿੱਧੂ ਹੁਣਾਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ, ਸਵਾਗਤ ਕਰ ਲੈਂਦੇ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਪਹਿਲਾਂ Punjab Uncut
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਪੰਜਾਬ ਦੇ ਜਿੰਨੇ ਵੀ ਸਰੋਤੇ ਦੇਖਣ ਵਾਲੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ, ਹੱਥ ਜੋੜ ਕੇ। ਹਾਂਜੀ
ਜੀ। ਬਾਈ ਪਹਿਲਾਂ ਤਾਂ ਉੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ, ਫਿਰ ਬਰਸੀ ਵਾਲੀ ਗੱਲ ਤੇ ਵੀ ਆਵਾਂਗੇ ਕਿ ਤੁਸੀਂ ਵੀ ਤੇ ਹੋਰ ਵੀ ਬਹੁਤ ਨੌਜਵਾਨੀ ਪੰਜਾਬ ਦੀ ਦੀਪ ਦਾ ਸਤਿਕਾਰ ਕਰਦੀ ਹੈ, ਦੀਪ ਨੂੰ ਪਿਆਰ ਕਰਦੀ ਹੈ। ਤੇ ਇੱਕ ਆਡੀਓ ਜਿਹੜੀ ਵਾਇਰਲ ਹੋਈ ਸੀ, ਜਦੋਂ ਤੁਹਾਡੀ ਗੱਲ ਉਸ ਆਡੀਓ ਦੇ ਵਿੱਚ ਕਥਿਤ ਤੌਰ ਤੇ ਮਨਦੀਪ ਸਿੱਧੂ ਨਾਲ ਹੋ ਰਹੀ ਹੈ, ਤੇ ਮਨਦੀਪ ਸਿੱਧੂ ਸ਼ਰੇਆਮ ਕਹਿ ਰਹੇ ਨੇ ਕਿ ਦੀਪ ਸਿੱਧੂ ਦੀ ਜਥੇਬੰਦੀ ਨੂੰ ਲੈ ਕੇ ਵੀ ਉਦੋਂ ਵਿਗਾੜ ਪਿਆ ਸੀ ਆਪਸੀ, ਤੇ ਅੱਜ ਵੀ ਅੰਮ੍ਰਿਤਪਾਲ ਦੇ ਮਾਤਾ ਸਿੱਧੇ ਤੌਰ ਤੇ ਸਿਰਫ ਆਪਣੇ ਪੁੱਤ ਤੱਕ ਸੀਮਿਤ ਨੇ ਕਿ ਸਾਡਾ ਮੁੰਡਾ ਜੇਲ੍ਹ ਚੋਂ ਬਾਹਰ ਆ ਜਾਏ, ਬਾਕੀ ਗੱਲਾਂ ਬਾਅਦ ਦੀਆਂ ਨੇ, ਸਿਆਸੀ ਲਾਹੇ ਵੀ ਖੱਟਣਾ ਚਾਹੁੰਦੇ ਨੇ। ਫਿਰ ਅੱਜ ਕੀ ਹੋ ਗਿਆ ਬਾਈ ਅਜਿਹਾ ਕਿ ਉਸੇ ਅੰਮ੍ਰਿਤਪਾਲ ਦੇ ਪਿਤਾ ਦੇ ਨਾਲ ਮਨਦੀਪ ਸਿੱਧੂ ਖੜ ਕੇ ਵੀਡੀਓ ਪਾਉਂਦਾ ਹੈ ਕਿ ਦੀਪ ਦੀ ਬਰਸੀ ਹੈ, ਸਾਰੇ ਜ਼ਰੂਰ ਆਓ। ਇਹ ਇਹ ਚੀਜ਼ ਵੀ ਤਾਂ ਮਾਇਨੇ ਰੱਖਦੀ ਹੈ, ਹੁਣ ਇੱਕ ਪਾਰਟੀ ਦੇ ਨਾਲ ਜੋੜਿਆ ਗਿਆ ਦੀਪ ਦੀ ਬਰਸੀ ਨੂੰ।
ਹਾਂਜੀ ਬਾਈ ਜੀ, ਬਿਲਕੁਲ। ਸਭ ਤੋਂ ਪਹਿਲਾਂ ਬੜੀ ਗੱਲ ਤਾਂ ਇਹ ਹੈ ਬਾਈ, ਦੇਖੋ ਜਿੱਦਣ ਨਾ ਮੇਰੀ ਮਨਦੀਪ ਨਾਲ ਗੱਲ ਹੁੰਦੀ ਹੈ ਦੀਪ ਦੇ ਜਾਣ ਤੋਂ ਬਾਅਦ, ਅਸੀਂ ਪਹਿਲਾਂ ਜਦ ਦੀਪ ਵੀਰਾ ਚਾਹੁੰਦਾ ਸੀ ਨਾ, ਕਦੇ ਕੋਈ ਸਾਡੀ ਆਪਸ ਦੇ ਵਿੱਚ ਗੱਲ ਨਹੀਂ ਹੋਈ, ਇਕੱਲੀ ਦੀਪ ਨਾਲ ਹੀ ਗੱਲ ਹੁੰਦੀ ਰਹੀ ਹੈ ਸਾਡੀ। ਤੇ ਦੀਪ ਦੇ ਜਾਣ ਤੋਂ ਬਾਅਦ ਜਦੋਂ ਮਨਦੀਪ ਨਾਲ ਮੇਰੀਆਂ ਗੱਲਾਂ ਹੋਈਆਂ ਨੇ, ਤੁਸੀਂ ਆਡੀਓ ਸੁਣੀ ਹੋਣੀ, ਉਹਦੇ ਵਿੱਚ ਮੈਂ ਮਨਦੀਪ ਤੋਂ ਪੁੱਛ ਰਿਹਾ ਵੀ ਜੋ ਬੰਦੇ ਦਾ ਤੁਸੀਂ ਵਿਰੋਧ ਕਰਦੇ ਸੀਗੇ ਅੰਮ੍ਰਿਤਪਾਲ ਦਾ, ਵੀ ਜਦ ਇਹ ਆਪਣੇ ਪੰਜਾਬ ਦੇ ਵਿੱਚ ਕਿੱਦਾਂ ਆ ਗਿਆ, ਜਾਂ ਮਤਲਬ ਜਾਣੀ ਕਿ ਕਿਵੇਂ ਕਿਹੜੇ ਬੰਦੇ ਨੇ ਇਹਨੂੰ ਜਿਹੜਾ ਪੰਜਾਬ ਵਾਰਸ ਪੰਜਾਬ ਜਥੇਬੰਦੀ ਦਾ ਪ੍ਰਧਾਨ ਲਾਤਾ, ਤੁਸੀਂ ਇਹ ਚੀਜ਼ ਦਾ ਕਰ ਦਿੰਦੇ ਸੀਗੇ ਵਿਰੋਧ, ਵੀ ਤੁਸੀਂ ਹੁਣ ਇਹਦੇ ਇੱਕ ਲੱਖ ਪੱਖ ਦੇ ਵਿੱਚ ਕਿਵੇਂ ਆ ਗਏ? ਹੁਣ ਅੰਮ੍ਰਿਤਪਾਲ ਜੋ ਸੀਗਾ ਨਾ, ਜਿੱਦਾਂ ਜ਼ਿਆਦਾ ਪੰਜਾਬ ਤੋਂ ਮਤਲਬ ਕਿ ਦੁਬਈ 'ਚ ਬੈਠ ਕੇ ਬੋਲਦਾ ਹੁੰਦਾ ਸੀ, ਅਸੀਂ ਇਹਨੂੰ ਸਾਰੇ ਦੇਖਦੇ ਹੁੰਦੇ ਸੀਗੇ, ਚੀਜ਼ਾਂ ਨੂੰ ਨੋਟ ਕਰਦੇ ਹੁੰਦੇ ਸੀਗੇ।
ਹੂੰ ਜੀ।
ਹੁਣ ਜੋ ਮਨਦੀਪ ਸਿੱਧੂ ਆ, ਹੁਣ ਤੁਸੀਂ ਆਡੀਓ ਦੇ ਵਿੱਚ ਤੁਸੀਂ ਸੁਣਿਓ ਦੁਬਾਰਾ ਜੀ, ਫੇਰ ਤੁਸੀਂ ਨਾਲ ਚਲਾ ਵੀ ਦਿਓ, ਜੇ ਕਈ ਬੰਦੇ ਨੇ ਸੁਣੀ ਵੀ ਆ ਆਡੀਓ। ਮੈਂ ਮਨਦੀਪ ਨੂੰ ਮੈਸੇਜ ਕੀਤਾ ਸੀਗਾ, ਮਨਦੀਪ ਨੂੰ ਮੈਸੇਜ ਕਰਨ ਤੋਂ ਬਾਅਦ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਜੀ ਆਪਾਂ ਜੋ ਆਪਣਾ ਨਾ ਪੰਜਾਬ ਦਾ ਯੂਥ ਆ, ਜਿਵੇਂ ਦੀਪ ਚਾਹੁੰਦਾ ਸੀਗਾ ਵੀ ਭਾਈ ਜੋ ਪੰਜਾਬ ਦਾ ਯੂਥ ਆ ਵੀ ਇਹ ਸੱਚ ਦੇ ਰਾਹ ਤੇ ਤੁਰਨਾ ਚਾਹੀਦਾ, ਹਮੇਸ਼ਾ ਲੋਕਾਂ ਨੂੰ ਆਪਣੇ ਨੂੰ ਸੱਚੀਆਂ ਗੱਲਾਂ ਦੱਸੋ ਵੀ ਆਪਣੇ ਨਾਲ ਹੁੰਦਾ ਕੀ ਆ ਜਾਂ ਆਪਣੇ ਨਾਲ ਸਟੇਟ ਕਿਵੇਂ ਕੰਮ ਕਰਦੀ ਆ, ਵੀ ਤੁਸੀਂ ਇਹ ਗੱਲ ਖੁੱਲ੍ਹ ਕੇ ਮੂਹਰੇ ਰੱਖੋ ਵੀ ਆਪਾਂ ਜੇ ਤੁਸੀਂ ਹੁਣ ਤੁਸੀਂ ਚਾਹੁੰਦੇ ਹੋ ਵੀ ਇਹ ਮਨਦੀਪ ਨਾਲ ਮੇਰੀ ਗੱਲ ਹੋਈ ਆ ਟੌਪਿਕ ਦੇ ਉੱਤੇ ਪਹਿਲਾਂ ਆਡੀਓ ਮਤਲਬ ਕਿ ਪਾਉਣ ਤੋਂ ਪਹਿਲਾਂ ਨੈਟ ਦੇ ਉੱਤੇ, ਵੀ ਤੂੰ ਆਪਣੇ ਵੱਲੋਂ ਇੱਕ ਵੀਡੀਓ ਬਣਾ ਕੇ ਲਾਈਵ ਕਰਕੇ ਪਾ ਵੀ ਜਿਹਦੇ ਵਿੱਚ ਤੂੰ ਇਹ ਗੱਲਾਂ ਸਾਰੀਆਂ ਕਲੀਅਰ ਕਰ, ਦੀਪ ਨਾਲ ਕੀ ਹੋਇਆ ਸੀਗਾ ਜਾਂ ਦੀਪ ਦੇ ਜਾਣ ਤੋਂ ਬਾਅਦ ਵੀ ਤੂੰ ਇੱਕ ਲੱਖ ਵੀ ਇਹਦੇ ਨਾਲ ਕਿਵੇਂ ਜੁੜ ਗਿਆ, ਵੀ ਤੇਰਾ ਮੈਨੂੰ ਹਿਸਾਬ ਕਿਤਾਬ ਪਤਾ ਹੀ ਨਹੀਂ ਲੱਗਿਆ ਹੈਗਾ।
ਫਿਰ ਉਸ ਤੋਂ ਬਾਅਦ ਜਦ ਬਾਈ ਨੂੰ ਫੇਰ ਦੁਬਾਰਾ 'ਚ ਮੈਸੇਜ ਕੀਤਾ, ਉਹਨੇ ਪਹਿਲਾਂ ਰਿਪਲਾਈ ਕੀਤਾ, ਫਿਰ ਉਹ ਚੁੱਪ ਕਰ ਗਿਆ। ਉਹ ਸੋਚਿਆ ਵੀ ਚੱਲ ਇਹਨਾਂ ਨੇ ਕਿਹੜਾ ਕੁਛ ਕਰਨਾ। ਫਿਰ ਅਸੀਂ ਜਿਹੜੀ ਉਹ ਆਡੀਓ ਕੀਤੀ ਸੀ ਰਿਕਾਰਡ, ਫਿਰ ਅਸੀਂ ਉਹ ਜਨਤਕ ਕੀਤੀ। ਉਹ ਉਹ ਜਿਹੜੀ ਆਡੀਓ ਹੁਣ ਕਈ ਬੰਦੇ ਨਾ ਪੁੱਛਦੇ ਨੇ ਵੀ ਤੁਸੀਂ ਮਨਦੀਪ ਸਿੱਧੂ ਦੀ ਕਿਉਂ ਆਪਣੇ ਜਿਹੜੀ ਦੀ ਰਿਕਾਰਡਿੰਗ ਆਡੀਓ ਵੀ ਕਿਉਂ ਕੀਤੀ ਆ ਉਹ। ਉਹਦੇ ਵਿੱਚ ਬਾਈ ਤੁਸੀਂ ਸੁਣਿਓ ਧਿਆਨ ਨਾਲ, ਜ਼ਿਆਦਾ ਨਾ ਆਪਾਂ ਪੰਥਕ ਤੌਰ ਦੇ ਉੱਤੇ ਤੁਰਦੇ ਆ ਨਾ, ਪੰਥ ਦੇ ਰਾਹ ਦੇ ਉੱਤੇ ਤੁਰਦੇ ਆ ਜਾਂ ਮੰਨ ਲਓ ਕੌਮ ਲਈ ਕੁਛ ਕਰਨਾ ਹੁੰਦਾ, ਉੱਥੇ ਚਾਹੇ ਮੈਂ ਵੀ ਹੋਵਾਂ ਚਾਹੇ ਕੋਈ ਵੀ ਬੰਦਾ ਹੋਵੇ, ਝੂਠ ਕਦੇ ਨਹੀਂ ਚੱਲਦਾ ਹੁੰਦਾ। ਹੁਣ ਦੇਖੋ ਝੂਠ ਬਿਲਕੁਲ ਸਾਫ਼ ਬਿਲਕੁਲ ਕਲੀਅਰ ਹੋ ਰਿਹਾ। ਇੱਕ ਪਾਸੇ ਮਨਦੀਪ ਕਹਿ ਰਿਹਾ ਵੀ ਮੈਨੂੰ ਜਾਣ ਦੀਆਂ ਪਰਮਿਸ਼ਨਾਂ ਨਹੀਂ ਮਿਲਦੀਆਂ, ਉਹੀ ਆਡੀਓ ਦੇ ਵਿੱਚ ਉਹਨੂੰ ਮਿਲਦੀਆਂ, ਤੇ ਦੂਜੇ ਪਾਸੇ ਉਹੀ ਮੀਡੀਆ ਦੇ ਵਿੱਚ ਬੈਠ ਕੇ ਕਹਿ ਰਿਹਾ ਮੈਂ ਪਰਮਿਸ਼ਨਾਂ ਮੈਨੂੰ ਮਿਲ ਰਹੀਆਂ ਨੇ।
ਹੂੰ
ਸਮਝੋ ਨਾ ਗੱਲ? ਜਦ ਇਹ ਚੀਜ਼ਾਂ ਬਾਈ ਜੀ ਮੂਹਰੇ ਆਉਂਦੀਆਂ ਨੇ, ਫਿਰ ਉਹ ਬੋਲਦੇ ਝੂਠ ਕਿਹਨਾਂ ਨੂੰ ਨੇ? ਆਪਣੀ ਹੀ ਕੌਮ ਨੂੰ ਤੇ ਆਪਣੇ ਹੀ ਲੋਕਾਂ ਨੂੰ।
ਹੂੰ
ਮਨਦੀਪ ਸਿੱਧੂ, ਮੈਂ ਇੱਕ ਗੱਲ ਹੋਰ ਇੱਕ ਛੋਟੀ ਮੈਂ ਗੱਲ ਰੱਖੂੰਗਾ, ਸੌਰੀ ਮੈਂ ਗੱਲ ਲੰਬੀ ਲੈ ਗਿਆ। ਮਨਦੀਪ ਸਿੱਧੂ ਨੂੰ ਇਹ ਨਾ ਸੋਚੋ ਵੀ ਉਹ ਦੀਪ ਦਾ ਭਾਈ ਆ, ਦੀਪ ਦੇ ਭਾਈ ਨਾਲ, ਦੀਪ ਦਾ ਭਾਈ ਤਾਂ ਉਹ ਹੈ ਹੀ ਨਹੀਂਗਾ।
ਹੂੰ
ਅਸੀਂ ਤੈਨੂੰ ਸ਼ੁਰੂ ਤੋਂ ਕਦੇ ਮੰਨਿਆ ਨਹੀਂ, ਨਾ ਕਦੇ ਦੀਪ ਨਾਲ ਜਾਂ ਸਾਡੀ ਗੱਲਬਾਤ ਆ ਟੌਪਿਕ ਦੇ ਨਾਲ ਦੀਪ ਨੇ ਕਦੋਂ ਜ਼ਿਕਰ ਕੀਤਾ। ਇਹ ਸਿਰਫ ਗੱਲਾਂ ਹੀ ਬਣੀਆਂ ਹੋਈਆਂ ਨੇ ਜੋ ਲੋਕਾਂ ਨੇ ਮੂਹਰੇ ਜਿਹੜਾ ਇਹ ਫਾਇਦਾ ਚੱਕ ਰਹੇ ਨੇ, ਅੱਜ ਦੇ ਟਾਈਮ 'ਚ ਇਹਨੂੰ ਫਾਇਦਾ ਮਿਲਿਆ। ਹਾਂਜੀ ਬਾਈ ਜੀ, ਦੂਜਾ ਸਵਾਲ।
ਹੂੰ ਬਈ ਸਵਾਲ ਤੇ ਇਹੀ ਹੈ ਕਿ ਫਿਰ ਮਨਦੀਪ ਸਿੱਧੂ ਅਜਿਹਾ ਕਿਉਂ ਕਰੇਗਾ ਜਦੋਂ ਪਹਿਲਾਂ ਵਿਰੋਧ ਦੇ ਵਿੱਚ ਵੀ ਆਇਆ? ਕਿ ਉਸ ਉੱਤੇ ਵੀ ਕੋਈ ਦਬਾਅ ਹੋ ਸਕਦਾ, ਕੋਈ ਡਰ ਹੋ ਸਕਦਾ, ਜਾਂ ਕਿ ਕੀ ਕਾਰਨ ਤੁਹਾਨੂੰ ਲੱਗਦਾ?
ਬਿਲਕੁਲ ਬਾਈ ਜੀ, ਦਬਾਅ ਤਾਂ ਤੁਸੀਂ ਦੇਖੋ ਆਪ ਦੇਖ ਰਹੇ ਹੋ ਵੀ ਇੱਕ ਬੰਦੇ ਦਾ ਕਰ ਰਹੇ ਨੇ ਵਿਰੋਧ। ਹੁਣ ਇਹ ਸਿਰਫ ਉਹਨੂੰ ਇਹ ਚੀਜ਼ 'ਚ ਪ੍ਰਮੋਟ ਕਰ ਰਹੇ ਨੇ ਵੀ ਭਾਈ ਇਹ ਬੰਦਾ ਜੋ ਅੰਮ੍ਰਿਤਪਾਲ ਆ ਵੀ ਅੰਮ੍ਰਿਤ ਛਕਾਉਂਦਾ ਸੀਗਾ, ਜਾਂ ਮੰਨ ਲਓ ਵੀ ਜਾਣੀ ਕਿ ਜਿਹੜੇ ਆਪਣੇ ਬੱਚੇ ਨੇ, ਮਤਲਬ ਕੋਈ ਵੀ ਆਪਣਾ ਨਵਾਂ ਯੂਥ ਆ ਵੀ ਉਹਨੂੰ ਨਸ਼ਿਆਂ ਤੋਂ ਛੁਡਾਉਂਦਾ ਸੀਗਾ। ਇਹੀ ਇਹ ਕਾਰਨ ਦੱਸ ਰਹੇ ਨੇ ਵੀ ਹੋਰ ਤਾਂ ਇਹਨੇ ਕੋਈ ਮਾੜੀ ਗੱਲ ਕੀਤੀ ਨਹੀਂ। ਤਾਂ ਸਾਰਾ ਕੁਝ ਜੱਗ ਜ਼ਾਹਰ ਆ ਜੀ, ਆਪਣੇ ਸਾਰੀਆਂ ਵੀਡੀਓ ਆਡੀਓ ਪਈਆਂ ਪਈਆਂ ਨੇ ਆਈਆਂ ਜਿੰਨੀਆਂ ਵੀ ਹੁਣ ਤੱਕ ਲੀਕ ਹੋਈਆਂ ਨੇ, ਜਾਂ ਮੰਨ ਲਓ ਵੀ YouTube ਤੇ ਵੀਡੀਓ ਵੀ ਪਈਆਂ ਨੇ ਜਿਹਦੇ ਵਿੱਚ ਜਿਵੇਂ ਅਜਨਾਲਾ ਕਾਂਡ ਹੋਇਆ ਸੀਗਾ ਉਹ ਤੋਂ ਪਹਿਲਾਂ ਇਹ ਗੱਲਾਂ ਚੱਲਦੀਆਂ ਰਹੀਆਂ ਨੇ ਸਾਰੀਆਂ ਵੀ ਦੱਸੋ ਕਿਵੇਂ ਕਰਨੀਆਂ। ਕੀ ਅਸਲ ਗੱਲ ਪਤਾ ਕੀ ਹੈ ਬਾਈ, ਅਸਲ ਜਿਹੜਾ ਮੇਨ ਪੁਆਇੰਟ ਆ ਇਹ ਪੂਰੀ ਕਹਾਣੀ ਦਾ ਮੇਨ ਪੁਆਇੰਟ ਹੈਗਾ ਅਵਤਾਰ ਸਿੰਘ ਖੰਡਾ। ਅਸੀਂ ਬਹੁਤ ਵਾਰ ਜ਼ਿਕਰ ਕਰ ਦਿੰਦੇ ਹਾਂ ਬਾਈ ਦਾ, ਬਾਈ ਭੇਜਣੇ ਵਾਲਾ ਬਾਈ ਨੇ ਇਹਦੀ ਗੱਲਬਾਤ ਕਰਦੇ ਦੀਪ ਸਿੱਧੂ ਦੀ। ਮੈਂ ਇਹ ਗੱਲ ਬਹੁਤ ਵਾਰ ਜ਼ਿਕਰ ਕੀਤਾ ਤੇ ਅੱਜ ਵੀ ਕਰਦਾ ਨਾ ਮੈਂ ਗੱਲ ਦਾ। ਅੰਮ੍ਰਿਤਪਾਲ ਤੇ ਦੀਪ ਸਿੱਧੂ ਦੀ ਗੱਲ ਕਰਾਉਣੇ ਵਾਲਾ ਅਵਤਾਰ ਸਿੰਘ ਖੰਡਾ ਸੀ। ਅੰਮ੍ਰਿਤਪਾਲ ਕੋਲ ਤਾਂ ਦੀਪ ਕੋਲ ਇਹਦਾ ਨੰਬਰ ਤੱਕ ਨਹੀਂ ਸੀਗਾ
ਹੂੰ
ਅੰਮ੍ਰਿਤਪਾਲ ਦਾ। ਤੇ ਉਸ ਤੋਂ ਬਾਅਦ ਜਦ ਇਹ ਚੀਜ਼ ਦਾ ਪੈਂਦਾ ਰੌਲਾ, ਤੁਸੀਂ ਹੁਣ ਪਿਛਲੇ ਦਿਨੀ ਇੱਕ ਚੀਜ਼ ਸੁਣੀ ਹੋਣੀ ਆ, ਦੇਖੀ ਹੋਣੀ ਆ ਵੀ ਜਿਹੜਾ ਇੱਕ ਵਕੀਲ ਇਹਦਾ ਹਾਕਮ ਸਿੰਘ, ਤੁਸੀਂ ਦੇਖਣਾ ਜਾਣਦੇ ਤੁਸੀਂ ਉਹਨੂੰ, ਉਹ ਬੰਦਾ ਇਹ ਬੰਦੇ ਦੀ ਪਟੀਸ਼ਨਾਂ ਪਾ ਰਿਹਾ।
ਜੀ
ਉਹੀ ਬੰਦਾ ਕਿਸਾਨੀ ਅੰਦੋਲਨ ਦੇ ਵਿੱਚ ਦੀਪ ਦੇ ਉੱਤੇ ਜਿਹੜੇ ਐਲੀਗੇਸ਼ਨ ਲਾ ਰਿਹਾ ਸੀਗਾ ਵੀ ਇਹ ਬੰਦਾ ਖਾਲਿਸਤਾਨ, ਜਿਵੇਂ ਅੰਦੋਲਨ ਦੇ ਵਿੱਚ ਕਹਿੰਦੇ ਵੀ ਇਹ ਬੰਦਾ ਖਾਲਿਸਤਾਨ ਦੇ ਉੱਤੇ ਕੋਈ ਬੰਦਾ ਇਹਨੇ ਫੜ ਲਿਆ ਸੀਗਾ ਉੱਥੇ ਆਪਣੇ ਤੇ ਦੇਖਣੀ ਵੀਡੀਓ ਵੀ ਨਾਲ,
ਹੂੰ ਜੀ।
ਤੇ ਉਹ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਭਾਈ ਇਹ ਬੰਦਾ ਮਤਲਬ ਖਾਲਿਸਤਾਨ ਦੇ ਉੱਤੇ ਨਾਰਾ ਲਾਇਆ ਵੀ ਇਹਨੂੰ ਪੁਲਿਸ ਵਾਲਿਆਂ ਨੂੰ ਫੜਾਓ। ਤੇ ਉਹੀ ਬੰਦਾ ਅੱਜ ਇਹਦਾ ਵਕੀਲ ਬਣਿਆ ਬੈਠਾ ਜਿਹੜਾ ਦੀਪ ਦੇ ਵਿਰੁੱਧ ਇਹਨੇ ਬੰਦੇ ਨੇ ਅੰਮ੍ਰਿਤਪਾਲ ਨੇ ਡਬਈ ਦੇ ਵਿੱਚ ਬੈਠ ਕੇ ਇਹ ਹਾਕਮ ਸਿੰਘ ਵਕੀਲ ਦੇ ਉੱਤੇ ਪੋਸਟਾਂ ਪਾਈਆਂ ਹੋਈਆਂ ਨੇ, ਸਾਡੇ ਕੋਲ ਪਏ ਨੇ ਪ੍ਰੂਫ, ਤੁਹਾਨੂੰ ਦੇ ਦਾਂਗੇ ਅਸੀਂ। ਤੇ ਅੱਜ ਉਹੀ ਇਹਦਾ ਵਕੀਲ ਬਣਿਆ ਹੋਇਆ।
ਜੀ।
ਅਸਲ ਮੇਨ ਕੜੀ ਜਿਹੜੀ ਬਾਈ ਪੂਰੀ ਹਿਸਟਰੀ ਦੀ ਹੈ, ਇਹਦੇ ਵਿੱਚ ਜਿਹੜਾ ਮੇਨ ਕਰੈਕਟਰ ਉਹ ਅਵਤਾਰ ਸਿੰਘ ਖੰਡਾ, ਤੇ ਜਿਹਦੇ ਅਵਤਾਰ ਸਿੰਘ ਖੰਡੇ ਨੇ ਹੀ ਇਹਨਾਂ ਦੋਹਾਂ ਦੀ ਆਪਸ ਦੇ ਵਿੱਚ ਇੰਟਰੋਡਕਸ਼ਨ ਕਰਾਈ ਆ, ਦੀਪ ਤੇ ਅੰਮ੍ਰਿਤਪਾਲ ਦੀ।
ਹੂੰ। ਜੀ।
ਤੇ ਅੱਜ ਅੰਮ੍ਰਿਤਦੀਪ ਜਿਹੜਾ ਆਪਣੇ ਅਵਤਾਰ ਸਿੰਘ ਖੰਡਾ ਨਾ, ਉਹਨੂੰ ਹੀ ਬੰਦੇ ਨੂੰ ਇਹ ਬੰਦੇ ਵਰਤਣ ਨਹੀਂ ਦੇ ਰਹੇ। ਦੇਖੋ ਕਿੱਥੇ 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 ਉਹਦੀ ਬੰਦੇ ਦੀ ਕਿਤੇ ਫੋਟੋ ਦਿਖਾ ਦਿਓ ਮੈਨੂੰ, ਕਿਤੇ ਲੱਗੀਆਂ ਨੇ।
ਹੂੰ।
ਉਹਦੇ ਮਾਂ ਪਿਓ ਨੂੰ ਵੀ ਛੱਡਤਾ ਇਹਨਾਂ ਨੇ।
ਜੀ। ਤਾਂ ਬਹੁਤ ਸਾਰੀਆਂ ਚਰਚਾਵਾਂ ਵੀ ਹੋਈਆਂ, ਦੋਸ਼ ਵੀ ਲਾਏ ਗਏ।
ਹਾਂਜੀ
ਸਤਪਾਲ ਗਿੱਲ ਹੋਣੀ ਨੇ ਬਹੁਤ ਬੋਲਦੇ ਨੇ, ਉਹਨਾਂ ਨੇ ਇਸ ਮਸਲੇ ਉੱਤੇ ਕਾਫੀ ਗੱਲਾਂ ਰੱਖੀਆਂ। ਉਹ ਕਹਿੰਦੇ ਕਿ ਆਇਡੈਂਟੀਫਾਈ ਹੀ ਅੰਮ੍ਰਿਤਪਾਲ ਤੇ ਇਹਨਾਂ ਦੇ ਸਾਥੀਆਂ ਨੇ ਕੀਤਾ ਸੀ, ਬਹੁਤ ਸਾਰੇ ਲੋਕਾਂ ਨੂੰ ਫੜਵਾਇਆ ਵੀ ਇਹਨਾਂ ਨੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਆਪਰੇਟ ਕਰ ਰਹੇ ਸੀ।
ਬਿਲਕੁਲ ਬਾਈ ਜੀ, ਇੱਕ ਨਾ ਆਡੀਓ ਵਾਇਰਲ ਹੁੰਦੀ ਆ ਆਪਣੇ ਨੈਟ ਦੇ ਉੱਤੇ, ਉਹ ਪਾਈ ਵੀ ਹੋਈ ਆਡੀਓ, ਉਹਦੇ ਵਿੱਚ ਨਾ ਇੱਕ ਜੋ ਆਪਣੇ ਰਾਅ ਦੇ ਏਜੰਟ ਨੇ ਉਹ ਕਰ ਰਹੇ ਨੇ ਗੱਲਾਂ ਸਾਰੀਆਂ ਇਹ, ਉਹਦੇ ਵਿੱਚ ਉਹ ਦੱਸ ਰਹੇ ਨੇ, ਉਹ ਕਹਿੰਦੇ ਵੀ ਜੋ ਹੁਣ ਜੋ ਅਵਤਾਰ ਸਿੰਘ ਖੰਡਾ ਸੀਗਾ, ਦੇਖੋ ਜਦ ਦੋ ਹਜ਼ਾਰ ਬਾਈ ਦੇ ਵਿੱਚ ਬਾਈ ਜੀ ਇਹ ਆਇਆ ਨਾ, ਇਹਦੇ ਆਉਣ ਤੋਂ ਬਾਅਦ ਹੀ ਇਹ ਦੋ ਬੰਦੇ ਕਿਉਂ ਜਾਂਦੇ ਨੇ, ਇੱਕ ਅਵਤਾਰ ਸਿੰਘ ਖੰਡਾ ਹੋ ਗਿਆ, ਇੱਕ ਭਾਈ ਨਿੱਜਰ ਹੋ ਗਿਆ ਆਪਣੇ ਕੈਨੇਡਾ ਵਾਲੇ, ਠੀਕ ਆ।
ਜੀ। ਹੂੰ।
ਹੁਣ ਜੋ ਅਵਤਾਰ ਸਿੰਘ ਖੰਡਾ ਸੀਗਾ, ਸੈਂਟਰ ਨੂੰ ਗਵਰਨਮੈਂਟ ਨੂੰ ਕਿਤੇ ਕੁਝ ਨਹੀਂ ਪਤਾ, ਹੁਣ ਤੱਕ ਉਹ ਉੱਥੇ ਰਹਿੰਦਾ ਆ ਰਿਹਾ ਇੰਗਲੈਂਡ ਦੇ ਵਿੱਚ, ਕਦੇ ਕੋਈ ਗੱਲ ਨਹੀਂ ਕਦੇ ਬਾਤ।
ਜੀ।
ਉਹਦਾ ਅਸਲ ਜਿਹੜਾ ਨਾਂ ਜਿਹਦੇ ਨਾਂ ਤੇ ਰਹਿ ਰਿਹਾ ਸੀ ਰਣਜੋਤ ਸਿੰਘ, ਉਹ ਕਿਹਨੇ ਦੱਸਿਆ ਗਵਰਨਮੈਂਟ ਨੂੰ? ਜਿੱਦਣ ਇਹ ਫੜੇ, ਤੁਸੀਂ ਇੱਕ ਸੁਣੀ ਹੋਣੀ ਆਡੀਓ ਇੱਕ ਹੋਰ ਵਾਇਰਲ ਹੋਈ ਸੀਗੀ, ਜਿਹੜਾ ਇਹਦਾ ਵਕੀਲ ਆ ਖਾਰਾ,
ਅੰਮ੍ਰਿਤਪਾਲ। ਹੂੰ। ਜੀ।
ਉਹ ਵਕੀਲ ਵਿੱਚ ਉਹਦੇ ਵਿੱਚ ਬੋਲ ਰਿਹਾ ਵੀ ਜਿੱਦਣ ਪੱਪਲਪ੍ਰੀਤ ਦੇ ਕਹਿੰਦਾ ਪਟਾ ਫੇਰਨ ਲੱਗੇ ਸੀ ਨਾ ਪੁਲਿਸ ਵਾਲੇ, ਸੁਣੀ ਹੋਣੀ ਤੁਸੀਂ ਆਡੀਓ, ਤੁਹਾਨੂੰ ਭੇਜਾਂਗੇ, ਉਹ ਵੀ ਲਾ ਦਿਓ ਨਾਲ ਅਟੈਚ ਕਰ ਦਿਓ। ਉਹ ਕਹਿ ਰਿਹਾ ਉਹਦੇ ਵਿੱਚ, ਤੁਸੀਂ ਧਿਆਨ ਨਾਲ ਸੁਣਿਓ, ਉਹ ਕਹਿੰਦਾ ਜਿੱਦਣ ਕਹਿੰਦਾ ਪੱਪਲਪ੍ਰੀਤ ਤੇ ਪਟਾ ਫੇਰਨ ਲੱਗੇ, ਕਹਿੰਦਾ ਪੱਪਲਪ੍ਰੀਤ ਕਹਿੰਦਾ ਵੀ ਮੈਂ ਮੈਨੂੰ ਕੁੱਟਿਓ ਨਾ, ਵੀਡੀਓ ਕਰ ਦਿਓ ਬੰਦ, ਮੈਂ ਸਾਰਾ ਕੁਝ ਦੱਸ ਦਿੰਦਾ। ਉਹਦਾ ਮਤਲਬ ਫਿਰ ਕੀ ਸੀਗਾ?
ਜੀ। ਹੂੰ। ਹੂੰ।
ਇਹਨਾਂ ਨੇ ਬਾਈ ਸਾਰਾ ਕੁਝ ਦੱਸਿਆ ਵੀ ਕੌਣ ਅਵਤਾਰ ਸਿੰਘ ਖੰਡਾ ਸੀਗਾ, ਵੀ ਕਿਹੜੇ ਨਾਂ ਤੇ ਰਹਿੰਦਾ, ਕਿੱਥੇ ਰਹਿੰਦਾ, ਹੁਣ ਤੱਕ ਕਦੇ ਉਹਨੂੰ ਕੁਝ ਨਹੀਂ ਹੋਇਆ, ਵੀ ਹੁਣ ਤੋਂ ਬਾਅਦ ਉਹਨੂੰ ਕਿਉਂ ਹੋਇਆ ਕੁਝ। ਜਿਹੜੇ ਮੇਨ ਕਰੈਕਟਰ ਸੀ, ਜਿਹੜੇ ਦੁਨੀਆ ਹਿਲਾਉਂਦੇ ਸੀ ਨਾ ਸਿੱਖ ਕੌਮ ਦੇ ਵਿੱਚ, ਜਿਹਨੂੰ ਲੋਕ ਨਵਾਂ ਯੂਥ ਸੁਣਦਾ ਸੀਗਾ, ਉਹ ਚਾਹੇ ਅਵਤਾਰ ਸਿੰਘ ਖੰਡਾ ਹੋਵੇ ਚਾਹੇ ਭਾਈ ਨਿੱਜਰ ਹੋਵੇ, ਇਹ ਦੋ ਬੰਦੇ ਸੀਗੇ ਜਿਹੜੇ ਮਤਲਬ ਪੂਰੇ ਖੜਦੇ ਸੀਗੇ ਕਿਸੇ ਪੁਆਇੰਟ ਦੇ ਉੱਤੇ, ਤੇ ਉਹਨਾਂ ਦੋਹਾਂ ਨੂੰ ਖਤਮ ਕਰਕੇ ਆਹ ਚੀਜ਼ ਮੂਹਰੇ ਆਈ ਆ। ਮੈਂ ਨਹੀਂ ਕਹਿੰਦਾ, ਮੈਂ ਇਹ ਵੀ ਨਹੀਂ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਨੇ ਕੰਮ ਕਰਾਇਆ ਉਹਨਾਂ ਜਾਂ ਅੰਮ੍ਰਿਤਪਾਲ ਨੇ ਮਰਾਇਆ। ਹੁਣ ਦੀਪ ਹਰੀ ਦੀਪ ਹਰੀ ਨਾਂ ਦਾ ਕਤਲ ਜਿਹੜਾ ਹੋਇਆ, ਉਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਆ ਉਹ ਡਾਇਰੈਕਟ ਇਹਦਾ ਨਾਂ ਕੱਢ ਰਹੀ ਆ।
ਹੂੰ।
ਉਹਦਾ ਕਾਰਨ ਕੀ ਬਣਦਾ?
ਹੂੰ।
ਕੋਈ ਛੋਟਾ ਮੋਟਾ ਕੋਈ ਛੋਟੇ ਮੋਟੇ ਜਿਹੜੀ ਮਤਲਬ ਪਦਵੀ ਵਾਲਾ ਬੰਦਾ ਨਹੀਂ ਕੱਢ ਰਿਹਾ, ਇੱਕ ਪੰਜਾਬ ਦਾ ਡੀਜੀਪੀ ਡਾਇਰੈਕਟ ਪੰਜਾਬ ਪੰਜਾਬ ਪੁਲਿਸ ਕਰ ਰਿਹਾ ਉਹ ਚੀਜ਼। ਉਹ
ਨਹੀਂ, ਫਿਰ ਉਹਨਾਂ ਦੇ ਸਮਰਥਕ ਕਹਿ ਦਿੰਦੇ ਨੇ ਕਿ ਦੇਖੋ ਇਹ ਤਾਂ ਏਜੰਸੀਆਂ ਕਰਵਾਈ ਜਾਂਦੀਆਂ ਸਾਡੇ ਖਿਲਾਫ, ਅਸੀਂ ਤਾਂ ਕੌਮ ਦੀ ਗੱਲ ਕਰਦੇ ਹਾਂ, ਹੁਣ ਪੁਲਿਸ ਸਾਡੇ ਖਿਲਾਫ ਝੂਠੇ ਪਰਚੇ ਦੇ ਰਹੀ ਹੈ।
ਬਾਈ ਦੇਖੋ, ਏਜੰਸੀਆਂ ਦੇ ਤੱਕ ਗੱਲ ਕਰਦੇ ਨੇ, ਏਜੰਸੀਆਂ ਦੀ ਜਿੱਥੇ ਨਾ ਆਪਸ ਦੇ ਵਿੱਚ ਲੜਾਈਆਂ ਹੋਣ ਨਾ, ਜਾਂ ਮੰਨ ਲਓ ਵੀ ਕੌਮ ਦੇ ਕੌਮ ਦੇ ਬੰਦੇ ਹੀ ਕੌਮ ਦੇ ਆਗੂ ਹੀ ਇੱਕ ਦੂਜੇ ਨਾਲ ਲੜਦੇ ਨੇ, ਉੱਥੇ ਏਜੰਸੀਆਂ ਕੰਮ ਨਹੀਂ ਕਰਦੀਆਂ ਹੁੰਦੀਆਂ, ਉੱਥੇ ਕੌਮ ਦੇ ਆਗੂ ਹੀ ਕੰਮ ਕਰ ਦਿੰਦੇ ਏਜੰਸੀਆਂ ਨਾਲ ਮਿਲ ਕੇ। ਹੁਣ ਜੇ ਤੁਸੀਂ ਕਹਿੰਦੇ ਭਾਈ ਇਹਦੇ ਉੱਤੇ ਪਰਚਾ ਪੈਂਦੇ ਨੇ ਜਾਂ ਕੁਝ ਵੀ ਜਾਂਦੇ ਨੇ, ਸਿਮਰਜੀਤ ਮਾਨ ਤੇ ਕਿਉਂ ਨਹੀਂ ਪਰਚੇ ਪੈਂਦੇ?
ਹੂੰ।
ਹੋਰ ਕਿਸੇ ਆਗੂ ਸਿੱਖ ਦੇ ਪਰਚੇ ਪੈਂਦੇ, ਇਹ ਤੇ ਕਿਉਂ ਪਾਉਂਦੇ ਨੇ?
ਹੂੰ।
ਜੇ ਤੁਸੀਂ ਕਹਿੰਦੇ ਹੋ ਵੀ ਭਾਈ ਨਹੀਂ ਸਟੇਟ ਯੂਨੀਅਨ ਗਵਰਨਮੈਂਟ ਬੰਦਿਆਂ ਨੂੰ ਮਾਰਦੀ ਆ, ਆਪਣੇ ਸਿੱਖਾਂ ਨੂੰ ਮਾਰਦੀ ਆ ਜਾਂ ਕੁਝ ਵੀ ਕਰਦੀ ਆ, ਜਾਂ ਉਹਨਾਂ ਤੇ ਝੂਠੇ ਪਰਚੇ ਪਾਉਂਦੀ ਆ, ਤੇ ਇਹਨਾਂ ਤੇ ਕਿਉਂ ਨਹੀਂ ਪੈਂਦੇ ਫਿਰ? ਉਹ ਤੇ ਕਿਉਂ ਪੈ ਗਏ?
ਹੂੰ।
ਇਹ ਵੀ ਤਾਂ ਆਗੂ ਨੇ ਕੌਮ ਦੇ ਨਾ, ਜੇ ਦੇਖ ਸੋਚੇ ਜਾਵੇ ਇੱਕ ਚੀਜ਼ ਨੂੰ।
ਹੂੰ। ਤਾਂ ਤੁਸੀਂ ਸਿਮਰਨਜੀਤ ਸਿੰਘ ਮਾਨ ਹੋਣਾ ਦਾ ਜ਼ਿਕਰ ਕੀਤਾ ਬਈ, ਕਿਉਂਕਿ ਬਰਸੀ ਨੂੰ ਲੈ ਕੇ ਇਸ ਵਾਰ ਕਿਹਾ ਗਿਆ ਕਿ ਵਾਰਿਸ ਪੰਜਾਬ ਦੇ ਸਿਆਸੀ ਪਾਰਟੀ ਨੇ ਦੀਪ ਦੀ ਬਰਸੀ ਦਾ ਜਿਹੜਾ ਇਸ ਵਾਰ ਪ੍ਰਬੰਧ ਕਰਵਾਇਆ, ਮਨਦੀਪ ਸਿੱਧੂ ਅੰਮ੍ਰਿਤਪਾਲ ਦੇ ਪਿਤਾ ਦੇ ਨਾਲ ਖੜ ਕੇ ਵੀਡੀਓ ਪਾਉਂਦੇ ਨੇ, ਕੀ ਇਸ ਦਾ ਇੱਕ ਗਲਤ ਸੁਨੇਹਾ ਜਾਂ ਮਾੜਾ ਅਸਰ ਵੀ ਗਿਆ? ਕਿਉਂਕਿ ਪਹਿਲਾਂ ਤਾਂ ਪਾਰਟੀਬਾਜ਼ੀ ਨਹੀਂ ਸੀ ਆਉਂਦੀ, ਕੀ ਇਸ ਵਾਰ ਫਿਰ ਸਿਮਰਨਜੀਤ ਸਿੰਘ ਮਾਨ ਜਾ ਪਾਉਣਗੇ ਉਸ ਬਰਸੀ ਉੱਤੇ ਜਾਂ ਹੋਰ ਜਿਹੜੇ ਪੋਲੀਟੀਕਲ ਪਾਰਟੀਆਂ ਵਾਲੇ ਬੰਦੇ ਜਿਹੜੇ ਦੀਪ ਨਾਲ ਜੁੜੇ ਹੋਏ ਸੀ ਉਹ ਜਾ ਪਾਉਣਗੇ?
ਹੂੰ
ਕਿਉਂਕਿ ਇੱਕ ਪਾਰਟੀ ਸ਼ਾਇਦ ਹੋ ਸਕਦਾ ਇਸ ਨੂੰ ਵਰਤੇ ਵੋਟਾਂ ਲਈ।
ਦੇਖੋ ਬਾਈ ਜੀ, ਮੈਂ ਇੱਕ ਗੱਲ ਤੁਹਾਨੂੰ ਕਹਿਣਾ, ਜੋ ਹਨਾ ਆਪਣੇ ਪੰਜਾਬ ਦੇ ਵਿੱਚ ਰਾਜਨੀਤਿਕ ਲੋਕ ਨੇ ਜਾਂ ਮਤਲਬ ਆਪਣੀ ਕੌਮ ਦੇ ਆਗੂ ਨੇ, ਮੈਂ ਕੋਈ ਹੋਰ ਪਾਰਟੀ ਕਾਂਗਰਸ, ਅਕਾਲੀ ਦਲ ਜਾਂ ਕੁਝ ਵੀ ਲਾ ਲਓ, ਕੋਈ ਵੀ ਜਿੰਨੀਆਂ ਵੀ ਪਾਰਟੀਆਂ ਨੇ, ਇਹਨਾਂ ਦੀ ਆਪਾਂ ਸਾਰਿਆਂ ਦੀ ਗੱਲ ਕਰਦੇ ਹਾਂ, ਆਪਣੇ ਪੰਥਕ ਪਾਰਟੀਆਂ ਜੋ ਆਪਣੇ ਖੇਤਰੀ ਪਾਰਟੀ ਪੰਜਾਬ ਉਹਦੀ ਵੀ ਗੱਲ ਕਰਦੇ ਹਾਂ। ਨਾਲ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀਗਾ ਕਿ ਭਾਈ ਜਿਹੜੇ ਜੋੜ ਮੇਲੇ ਨੇ, ਆਪਣੇ ਸ਼ਹੀਦੀ ਜੋੜ ਮੇਲੇ ਨੇ, ਵੀ ਇਹਨਾਂ ਤੇ ਤੁਸੀਂ ਇਹ ਚੀਜ਼ ਮਤਲਬ ਜਾਣੀ ਕਿ ਵੀ ਰੈਲੀਆਂ ਨਾ ਕੱਢਿਆ ਕਰੋ, ਠੀਕ ਆ। ਚਾਹੇ ਉਹ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮ ਲਾਇਆ ਜਾਂ ਉਹਨਾਂ ਵੱਲੋਂ ਹੁਕਮ ਆਇਆ, ਤਾਂ ਇਹਨਾਂ ਨੇ ਉਹ ਚੀਜ਼ ਉਹ ਕੀਤੀ, ਠੀਕ ਆ। ਪਹਿਲੀ ਗੱਲ ਜਿਹੜੀ ਹੁਣ ਮਾਘੀ ਦੇ ਮੇਲੇ ਤੇ ਇਹਨਾਂ ਨੇ ਕੀਤੀ ਹੈ, ਜਿੱਥੇ ਇਹਨਾਂ ਨੇ ਆਪਣੀ ਪਾਰਟੀ ਅਨਾਉਂਸ ਕੀਤੀ ਹੈ। ਹੁਣ ਦੇਖੋ ਅੱਜ ਦੇ ਦਿਨ ਹੈਗੀ ਹੈ ਦੀਪ ਦੀ ਵਰਸੀ, ਸਮਝਦੇ ਹੋ ਨਾ ਗੱਲ, ਦੀਪ ਦੇ ਅੱਜ ਦਿਨ ਮਤਲਬ ਦੀਪ ਦਾ ਐਕਸੀਡੈਂਟ ਹੋ ਗਿਆ, ਦੀਪ ਪੂਰਾ ਹੋ ਗਿਆ ਸੀਗਾ, ਤੇ ਉਹਦੀ ਵਰਸੀ ਦੇ ਉੱਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਤੁਸੀਂ ਆ ਰਹੀਆਂ ਨੇ ਨਾ, ਉੱਥੇ ਪਹੁੰਚ ਰਹੀਆਂ ਨੇ, ਜਾਂ ਕਿਸੇ ਪਾਰਟੀ ਅੱਜ ਵੀ ਉੱਥੇ ਗੱਲਬਾਤ ਹੋਈ, ਮੇਰੇ ਮੇਰੇ ਕੋਲ ਟਾਈਮ ਅਜੇ ਬਹੁਤ ਘੱਟ ਹੋਇਆ, ਮੇਰੇ ਕੋਲ ਕੋਈ ਅਪਡੇਟ ਨਹੀਂ ਇਹ ਚੀਜ਼ ਦੀ, ਤੇ ਹੌਲੀ ਹੌਲੀ ਆਜੂ ਆਪਣੇ ਕੋਲ। ਹੁਣ ਤੁਸੀਂ ਗੱਲ ਕੀਤੀ ਹੈ ਵੀ ਭਾਈ ਇਹ ਜਿਹੜੀ ਦੀਪ ਨੂੰ ਵਰਤ ਹੋ ਰਿਹਾ ਹੈ ਪਾਰਟੀਆਂ ਪਿੱਛੇ, ਇਹ ਬਾਈ ਵਾਕਈ ਹੀ ਗੱਲ ਸਹੀ ਆ। ਤੁਸੀਂ ਪੂਰੀ ਦੇਖੋ ਨਾ ਤਾਂ ਇਹ ਬੰਦਾ ਦੀਪ ਦੇ ਜਾਂ ਦੀਪ ਦਾ ਭੋਗ ਪਿਆ ਜਦ ਉੱਥੇ ਪਹੁੰਚਿਆ, ਠੀਕ ਆ, ਨਾ ਇਹ ਬੰਦਾ ਜਦ ਪੰਜਾਬ ਦੇ ਵਿੱਚ ਆ ਗਿਆ ਦੀਪ ਦੇ ਘਰੇ ਪਹੁੰਚਿਆ ਇਹ।
ਜੀ।
ਹੁਣ ਮੇਨ ਗੱਲ ਵਿੱਚੋਂ ਇਹ ਹੈ ਵੀ ਜਿਹੜੇ ਦੀਪ ਨੇ ਬੰਦੇ ਲਾਏ ਹੋਏ ਸੀ ਜਾਂ ਦੀਪ ਨੇ ਪਾਰਟੀ ਦੇ ਮਤਲਬ ਜਾਣੀ ਕਿ ਵੀ ਜੋ ਦੀਪ ਯਾਰ ਇਹ ਚੀਜ਼ਾਂ ਤੋਂ ਬਾਹਰ ਸੀਗਾ ਬਹੁਤ, ਉਹ ਇਹ ਵੀ ਆਪਾਂ ਨੇ ਕੋਈ ਪਾਰਟੀ ਨਹੀਂ ਬਣਾਉਣੀ, ਕਿਉਂਕਿ ਉਹਨੂੰ ਪਤਾ ਸੀ, ਕਿਉਂਕਿ ਦੀਪ ਨਾ ਜਦ ਆਇਆ ਸੀਗਾ ਨਾ ਆਪਣੇ ਪੰਜਾਬ ਦੇ ਵਿੱਚ, ਉਹਦੇ ਆਉਣ ਤੋਂ ਪਹਿਲਾਂ ਉਹਨੇ ਸਨੀ ਦਿਓਲ ਦੀ ਸਪੋਰਟ ਕੀਤੀ ਸੀਗੀ।
ਜੀ।
ਉਹਨੇ ਪਤਾ ਲੱਗ ਗਿਆ ਸੀ ਟੇਬਲ ਦੇ ਉੱਤੇ ਬੈਠ ਕੇ ਵੀ ਜਿਹੜੇ ਬੀਜੇਪੀ ਵਾਲੇ ਨੇ ਪੰਜਾਬ ਦਾ ਕੀ ਕਰਨਾ ਚਾਹੁੰਦੇ ਨੇ ਜਾਂ ਪੰਜਾਬ 'ਚ ਕੀ ਗੱਲਬਾਤ ਆ। ਉਹ ਕਿਸੇ ਬੰਦੇ ਮੂਹਰੇ ਮਤਲਬ ਜਾਣੀ ਕਿ ਵੀ ਆਪਣੀ ਕੌਮ ਜਿਹੜੀ ਹੁਣ ਇੱਕ ਉਹਦੇ ਤੇ ਪੂਰਾ ਭਰੋਸਾ ਕਰਨ ਲੱਗੀ ਸੀ, ਉਹ ਕੌਮ ਦਾ ਭਰੋਸਾ ਨਹੀਂ ਤੋੜਨਾ ਚਾਹੁੰਦਾ ਸੀਗਾ ਉਹ, ਵੀ ਮੈਂ ਆਪਣੇ ਕੌਮ ਦਾ ਭਰੋਸਾ ਤੋੜਾਂ ਜਾ ਕੇ ਉਹੀ ਬੀਜੇਪੀ ਦੇ ਵਿੱਚ ਜਾ ਕੇ ਬੈਠਾਂ ਜਾਂ ਉਹਨਾਂ ਨਾਲ ਹੱਥ ਪਾ ਮਿਲਾਵਾਂ ਜਾਂ ਉਹਨਾਂ ਮੂਹਰੇ ਕੋਈ ਮਤਲਬ ਜਾਣੀ ਕਿ ਮੁੱਦਾ ਹੋਵਾਂ।
ਹੂੰ।
ਹੁਣ ਇਹ ਜਿਹੜੇ ਬੰਦੇ ਨੇ ਹੁਣ ਇਹ ਕਰ ਸਾਰਾ ਕੁਝ ਕਰਨ ਲੱਗੇ ਨੇ, ਜਿਵੇਂ ਮੰਨ ਲਓ ਵੀ ਇਹਨਾਂ ਨੇ ਮਾਘੀ ਜੋੜ ਮੇਲੇ ਤੇ ਦੀਪ ਦੀਆਂ ਫੋਟੋਆਂ ਲਾ ਕੇ ਉੱਥੇ ਪਾਰਟੀ ਅਨਾਉਂਸ ਕਰਤੀ, ਅੱਜ ਜਿਹੜਾ ਕੁਝ ਕਰ ਰਹੇ ਨੇ ਅੱਜ ਵੀ ਉਹੀ ਕੁਝ ਹੋ ਰਿਹਾ, ਸਮਝਦੇ ਹੋ ਗੱਲ। ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਵੀਡੀਓ ਦੀਪ ਦੀ ਆਪਣੇ ਮਨਦੀਪ ਦੀ ਆ, ਉਹਦੇ ਡੈਡੀ ਨਾਲ ਖੜ ਕੇ ਪਈਆਂ ਨੇ, ਅੰਮ੍ਰਿਤਪਾਲ ਦੇ ਡੈਡੀ ਨਾਲ, ਇਹ ਉਹੀ ਬੰਦੇ ਨੇ ਬਾਈ ਜੀ। ਤੁਸੀਂ ਜਾਂ ਤਾਂ ਪੂਰਾ ਪੰਥਕ ਕਹੋ ਆਪਣੇ ਆਪ ਨੂੰ ਵੀ ਅਸੀਂ ਸ਼ੁਰੂ ਤੋਂ ਪੰਥ ਦੇ ਨਾਲ ਰਹੇ ਹਾਂ, ਤੁਸੀਂ ਦੋ ਹਜ਼ਾਰ ਸਤਾਰਾਂ ਵਿੱਚ ਤਾਂ ਡਿੰਪਲ ਨੂੰ ਜਿਤਾ ਰਹੇ ਹੋ ਕਾਂਗਰਸੀ ਰਹੇ ਹੁਣ ਤੱਕ,
ਹੂੰ।
ਸਮਝਦੇ ਨਾ ਗੱਲ। ਤੁਸੀਂ ਪੰਥ ਨਹੀਂ ਛੇਤੀ ਕਿੱਥੋਂ ਬਣ ਗਿਆ ਇਹ ਜਿਹੜਾ ਤੁਸੀਂ ਅੱਜ ਕੱਲ੍ਹ ਪਾਰਟੀਆਂ ਬਣਾ ਕੇ, ਅੱਜ ਜ਼ਿਆਦਾਤਰ ਤੁਸੀਂ ਦੇਖਿਓ ਅਸੀਂ ਜਦ ਨਾ ਇੱਕ ਚੀਜ਼ ਛੱਡੀ ਸੀਗੀ, ਜਦ ਮਤਲਬ ਜਾਣੀ ਕਿ ਵੀ ਇਹਨਾਂ ਨੇ ਇੱਕ ਪਰਚੀ, ਜਦ ਇਹਨਾਂ ਦੀ ਮਾਤਾ ਦਾ ਨਾ ਬਿਆਨ ਆਇਆ ਸੀ ਖਾਲਿਸਤਾਨ ਦੇ ਉੱਤੇ, ਉਹ ਤੋਂ ਬਾਅਦ ਦਸ ਕੁ ਮਿੰਟਾਂ ਬਾਅਦ ਨਾ ਇੱਕ ਟਵੀਟ ਹੋਇਆ ਸੀਗਾ ਉਹ ਚੀਜ਼ ਦੇ ਉੱਤੇ, ਇੱਕ ਪਰਚੀ ਆਈ ਸੀ ਬਾਹਰ, ਇੱਕ ਚਿੱਠੀ ਵੀ ਭਾਈ ਜੋ ਮਾਤਾ ਨੇ ਬਿਆਨ ਦਿੱਤਾ ਬਿਲਕੁਲ ਅਸੀਂ ਮੈਂ ਇਹਦੇ ਅਗੇਂਸਟ ਆ ਵੀ ਭਾਈ ਮੈਂ ਜੋ ਆਪਣੇ ਜਿੱਥੇ ਖਾਲਿਸਤਾਨ ਦੀ ਗੱਲ ਉੱਥੇ ਮੈਂ ਕਰੂੰਗਾ, ਠੀਕ ਆ।
ਜੀ। ਹੂੰ।
ਉਹੀ ਜਿਹੜੀ ਚਿੱਠੀ ਇਹਨਾਂ ਦੇ ਜਿਹੜੇ ਸਮਰਥਕ ਨੇ, ਜਿਹੜਾ ਉਹਨਾਂ ਦਾ I T cell ਆ, ਉਹਨਾਂ ਨੇ ਸਾਰੇ ਪਾਸੇ ਫੈਲਾਤੀ ਵੀ ਬਿਲਕੁਲ ਸਹੀ ਚਿੱਠੀ ਹੈ।
ਜੀ।
ਤੇ ਉਹੀ ਚਿੱਠੀ ਨੂੰ ਰਿਫਿਊਜ਼ ਕਰ ਰਿਹਾ ਅੰਮ੍ਰਿਤਪਾਲ ਦਾ ਬਾਪੂ ਬਹਿ ਕੇ ਕਾਨਫਰੰਸ ਦੇ ਵਿੱਚ ਵੀ ਭਾਈ ਉਹ ਸਾਡੀ ਕੋਈ ਚਿੱਠੀ ਨਹੀਂ ਹੈਗੀ ਉਹ।
ਹੂੰ।
ਤੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਿਹੜੀਆਂ ਇਹ ਪਾਰਟੀਬਾਜ਼ੀ ਹੈ ਨਾ, ਜਿੱਥੇ ਆਪਾਂ ਬੈਠੇ ਆ, ਜਿੱਥੇ ਆਪਾਂ ਖੜੇ ਆ, ਜੋ ਆਪਾਂ ਜਿਹੜੇ ਹੁੰਨੇ ਤੁਸੀਂ ਇੱਕ ਕੌਮੀ ਯੋਧੇ ਦੀ ਬਰਸੀ ਦੇ ਉੱਤੇ ਇਕੱਠੇ, ਠੀਕ ਆ, ਪੰਜਾਬ ਨੂੰ ਤੁਸੀਂ ਖੜ ਖੜ ਕੇ ਹਰੇਕ ਦਸਾਂ ਮਿੰਟਾਂ ਬਾਅਦ ਵੀਡੀਓ ਪਾ ਪਾ ਕੇ ਦੱਸ ਰਹੇ ਹੋ ਵੀ ਆਜੋ ਪਹੁੰਚੋ, ਆਜੋ ਪਹੁੰਚੋ। ਕਿਉਂ? ਪੰਜਾਬ ਦੇ ਲੋਕ ਜਿਹੜੇ ਨੇ ਉਹ ਪਾਗਲ ਥੋੜਾ ਨੇ ਉਹ,
ਜੀ।
ਉਹਨਾਂ ਨੂੰ ਪਤਾ ਵੀ ਜਿਹੜੇ ਬੰਦੇ ਨੇ ਦੀਪ ਦੇ ਐਂਟੀ ਰਹੇ ਨੇ ਉਹਦੇ ਨਾਲ ਤਾਂ ਇਹ ਵਰਤਦੇ ਨੇ।
ਹੂੰ।
ਬਾਕੀ ਤੁਸੀਂ ਦੇਖ ਹੀ ਲੈਣਾ ਅੱਜ ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਹੁਣ ਗੱਲਬਾਤ ਹੋਈ ਇਹਨਾਂ ਦੀ, ਵੀ ਜਿਹੜੇ ਚੀਜ਼ਾਂ ਤੋਂ ਇਹ ਮੁੱਕਰੇ ਨੇ, ਭੱਜੇ ਨੇ, ਉਹ ਪਾਰਟੀ ਦਾ ਰਿਸਪੌਂਸ ਤੁਸੀਂ ਦੇਖ ਹੀ ਲੈਣਾ ਕੀ ਹੋਣਾ ਗਾਹਾਂ ਜਾ ਕੇ।
ਹੂੰ। ਤੁਹਾਨੂੰ ਲੱਗਦਾ ਨਹੀਂ ਕੋਈ ਇੰਪੈਕਟ ਵੱਡਾ ਰਹੂਗਾ ਅੰਮ੍ਰਿਤਪਾਲ ਦੀ ਪਾਰਟੀ ਦਾ? ਹਾਲਾਂਕਿ ਦੀਪ ਸਿੱਧੂ ਦੀ ਇਮੇਜ ਨੂੰ ਵੀ ਵਰਤਿਆ ਜਾ ਰਿਹਾ ਉਸ ਪਾਰਟੀ ਨੂੰ ਵਧਾਉਣ ਵਾਸਤੇ।
ਦੇਖੋ ਬਾਈ, ਪੰਜਾਬ ਨਾ ਜੋ ਪੰਜਾਬ ਦੇ ਲੋਕ ਨੇ ਕਿ ਇਦਾਂ ਦੇ ਲੋਕ ਨੇ, ਜਾਂ ਮੰਨ ਲਓ ਜਾਣੀ ਕਿ ਵੀ ਆਪਾਂ ਏਦਾਂ, ਚਲੋ ਅਸੀਂ ਵੀ ਪੰਜਾਬੀ ਹਾਂ, ਆਪਾਂ ਵੀ ਸਾਰੇ ਪੰਜਾਬ ਦੇ ਵਿੱਚੋਂ, ਆਪਾਂ ਇਹੋ ਜਿਹੀ ਚੀਜ਼ ਦੇ ਵਿੱਚ ਰਹਿੰਦੇ ਹਾਂ ਵੀ ਸ- ਅਸੀਂ ਪਾਸਟ ਨੂੰ ਭੁੱਲ ਕੇ ਪ੍ਰੈਜ਼ੈਂਟ ਦੇ ਵਿੱਚ ਜਿਉਣਾ ਪਸੰਦ ਕਰਦੇ ਹਾਂ ਵੀ ਭਾਈ ਅੱਜ ਸਾਡੇ ਲਈ ਕੀ ਆ ਜਾਂ ਅੱਜ ਲਈ ਕੀ ਆ। ਅੱਜ ਹੁਣ ਕੱਲ੍ਹ ਨੂੰ ਤੁਸੀਂ ਸੋਚ ਲਓ ਜੋ ਪਾਰਟੀਬਾਜ਼ੀ ਆ, ਹੁਣ ਮੰਨ ਲਓ ਕਾਂਗਰਸ ਆ, ਕਾਂਗਰਸ ਆਪਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਐਤਕੀ ਸੱਤ ਸੀਟਾਂ ਲੈ ਗਈ ਉਹ, ਠੀਕ ਆ। ਹੁਣ ਉਹ ਜਿਹੜੀ ਪਾਰਟੀ ਆ ਉਹਨੇ ਪੰਜਾਬ ਦੇ ਵਿੱਚ ਕੀ ਕੁਛ ਕੀਤਾ, ਚਾਹੇ ਉਹਦੇ ਨਾਲ ਲੋਕ ਚੰਗੇ ਅਟੈਚ ਨੇ ਚਾਹੇ ਮਾੜੇ ਅਟੈਚ ਨੇ, ਪਰ ਥੱਬਾ ਤਾਂ ਕਾਂਗਰਸ ਪਾਰਟੀ ਉੱਤੇ ਲੱਗਦਾ ਨਾ।
ਜੀ।
ਹੁਣ ਹੁਣ ਜਿਵੇਂ ਤੁਸੀਂ ਇਹ ਕਹਿੰਦੇ ਨੇ ਵੀ ਭਾਈ ਜੋ ਪਾਰਟੀਬਾਜ਼ੀ ਵਿੱਚ ਜਾਂ ਅੰਮ੍ਰਿਤਪਾਲ ਦੀ ਪਾਰਟੀ ਜਾਂ ਕੁਛ ਕਰ ਸਕੂ, ਬਾਈ ਦੇਖੋ ਪਾਰਟੀ ਕੋਈ ਵੀ ਆ ਜਾਵੇ ਨਾ ਪੰਜਾਬ ਦੇ ਵਿੱਚ, ਇਹ ਗੱਲ ਦੀਪ ਵੀ ਕਹਿਣਾ ਸੀ, ਇਹ ਗੱਲ ਮੈਂ ਵੀ ਕਹਿਣਾ, ਸਾਰੇ ਅਸੀਂ ਜੋ ਸਾਡਾ ਗਰੁੱਪ ਸੀਗਾ ਗੱਲ ਸਾਰੀ ਗੱਲ ਕਹਿੰਦੇ ਵੀ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਆ ਜਾਵੇ ਨਾ, ਆਪਾਂ ਇੱਕ ਨਾਰਮਲ ਸਟੇਟ ਆ, ਛੋਟੀ ਜਿਹੀ ਆਪਣਾ ਇੱਕ ਪੰਜਾਬ ਆ, ਠੀਕ ਆ। ਆਪਾਂ ਹਮੇਸ਼ਾ ਹੀ ਜੋ ਕੁਛ ਫੰਡ ਆਉਣੇ ਨੇ ਜਾਂ ਕੁਛ ਵੀ ਹੋਣਾ, ਸੈਂਟਰ ਜਿਹੜੀ ਸਰਕਾਰ ਆ, ਸੈਂਟਰ ਸਿਰਫ ਦੋ ਸਰਕਾਰਾਂ ਨੇ, ਪੰਜਾਬ ਐਡਾ ਬੜਾ ਤਾਂ ਹੋਣ ਨਹੀਂ ਲੱਗਿਆ ਵੀ ਭਾਈ ਸਿੱਧਾ ਜਾ ਕੇ ਸੈਂਟਰ ਦੇ ਨਾਲ ਖੜ ਜਾਵੇ। ਆਹ ਤੁਹਾਡੇ ਸਾਹਮਣੇ ਦੇਖ ਲਓ ਕੀ ਕੁਛ ਹੋਇਆ, ਖੜ ਕੇ ਸੈਂਟਰ ਨੂੰ ਮਾਰੀਆਂ ਗਈਆਂ ਨੇ ਥਾਪੀਆਂ, ਸੈਂਟਰ ਨੂੰ ਕਿਹਾ ਗਿਆ ਵੀ ਭਾਈ ਆ ਜਾਓ ਕੁਝ ਕਰ ਲਓ, ਅਗਲੇ ਨੇ ਮੁੱਦੇ ਕਰ ਲਏ।
ਹੂੰ।
ਸੋ ਪਾਰਟੀ ਬਾਜੀ ਤੋਂ ਬਾਈ ਪਾਰਟੀ ਬਾਜੀ ਵਿੱਚ ਕੁਛ ਨਹੀਂ ਹੈਗਾ ਪੰਜਾਬ ਦੇ ਵਿੱਚ।
ਜੀ।
ਜੇ ਗੱਲ ਕਰਨੀ ਹੈ ਤਾਂ ਹੁਣ ਜਿਵੇਂ ਮੈਂ ਇਹ ਚਲੋ ਤੁਸੀਂ ਇਹ ਗੱਲ ਛੇੜ ਲਈ, ਮੈਂ ਗੱਲ ਇਹ ਇਹ ਗੱਲ ਹੋਰ ਵੀ ਆਪਾਂ ਐਡ ਕਰ ਲੈਂਦੇ ਹਾਂ ਜੋ ਆਪਣੀ ਹੈ ਨਾ, ਜਿਵੇਂ ਕਹਿ ਦਿੰਦੇ ਆ ਵੀ ਭਾਈ ਪੰਜਾਬ ਦੇ ਜਿਹੜੇ ਲੋਕ ਨੇ, ਜੋ ਮੰਨ ਲਓ ਵੀ ਆਪਣੀਆਂ ਸੰਪਰਦਾਵਾਂ ਨੇ, ਜੋ ਆਪਣੇ ਮਤਲਬ ਆਗੂ ਨੇ, ਜੋ ਕੁਛ ਵੀ ਲਾ ਲਓ ਆਪਣੇ ਪੰਥਕ ਨੇ, ਇਹ ਬਾਈ ਇਕੱਠੇ ਕਦੇ ਨਹੀਂ ਹੋ ਸਕਦੇ, ਇਹਨਾਂ ਨੂੰ ਆਪਣੇ ਆਪ ਕੁਰਸੀ ਦੀ ਪਈ ਹੋਈ ਆ।
ਹੂੰ। ਹੂੰ। ਜੀ।
ਤਾਂ ਪਾਰਟੀ ਪਾਰਟੀ
ਤਾਂ ਅੰਮ੍ਰਿਤਪਾਲ ਦਾ ਵੀ ਇੱਕ ਵਾਸਤੇ ਹੀ ਹੈ ਉਪਰਾਲਾ, ਸਿੱਧੇ ਤੌਰ ਤੇ ਆਪਣੀਆਂ ਰੋਟੀਆਂ ਸੇਕਣ ਦੀ ਤਿਆਰੀ ਹੈ।
ਬਿਲਕੁਲ ਬਾਈ ਜੀ, ਤੁਸੀਂ ਦੇਖੋ ਆਪਣੇ ਜਿਹੜੀ ਪਾਰਟੀ ਦੇ ਅਹੁਦੇ ਦੱਸੋ ਕਿਹੜੇ ਕਿਹੜੇ ਬੰਦੇ ਦਿੱਤੇ ਨੇ, ਵਿੱਚੇ ਹਰਪ੍ਰੀਤ ਇਕੱਠਾ ਕਰ ਲਿਆ ਆਪਣੇ ਭਾਈ, ਮਾਤਾ ਜੀ ਆਊਗੀ ਅਜੇ ਹੌਲੀ ਹੌਲੀ ਦੇਖਿਓ ਤੁਸੀਂ, ਪਿਤਾ ਜੀ ਤਾਂ ਪਹਿਲਾਂ ਹੀ ਆ ਚੁੱਕੇ ਨੇ।
ਹੂੰ। ਜੀ।
ਹੁਣ ਜੇ ਤੁਸੀਂ ਅਹੁਦੇ ਦੇਣੇ ਹੋ ਨੇ, ਜੇ ਤੁਸੀਂ ਆਪਣੇ ਆਪ ਨੂੰ ਪੰਥਕ ਕਹਾਉਂਦੇ ਹੋ, ਸਮਝੋ ਨਾ ਗੱਲ। ਹੁਣ ਦੇਖੋ ਅੰਮ੍ਰਿਤਪਾਲ ਜਦੋਂ ਬਾਹਰ ਸੀਗਾ, ਉਹਨੇ ਉਹਦੇ ਬਿਆਨ ਪਏ ਨੇ YouTube ਦੇ ਉੱਤੇ, ਉਹ ਡਾਇਰੈਕਟ ਬੈਠ ਕੇ ਕਹਿ ਰਿਹਾ ਵੀ ਭਾਈ ਜੋ ਹਨਾ ਪੰਜਾਬ ਦੇ ਵਿੱਚ ਇੱਕੋ ਇੱਕ ਪੰਥਕ ਪਾਰਟੀ ਆ, ਜੋ ਖੇਤਰੀ ਪਾਰਟੀ ਆ, ਉਹ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਮਾਨ ਜੀ ਦਾ ਪ੍ਰਧਾਨ ਆ। ਵੀ ਜੇ ਕਿਸੇ ਨੇ ਜੇ ਕਿਸੇ ਨੇ ਭਾਈ ਵੋਟਾਂ ਦੇ ਵਿੱਚ ਆਉਣਾ ਜਾਂ VOTING, ਅਸੀਂ ਤਾਂ ਕਹਿੰਦਾ ਕਦੇ ਕਰਨੀ ਹੀ ਨਹੀਂ ਹੈਗੀ।
ਜੀ। ਹੂੰ
ਜੇ ਕਿਸੇ ਨੇ ਕਹਿੰਦਾ ਵੋਟਾਂ ਦੇ ਵਿੱਚ ਆਉਣਾ ਜਾਂ ਮੰਨ ਲਓ ਵੋਟਾਂ 'ਚ ਖੜਨਾ, ਵੀ ਇੱਕੋ ਇੱਕ ਪੰਜਾਬ ਦੀ ਖੇਤਰੀ ਪਾਰਟੀ ਆ। ਅੱਜ ਉਹੀ ਅੰਮ੍ਰਿਤਪਾਲ ਇਹਦੀ ਪਾਰਟੀ ਨੂੰ ਛੱਡ ਕੇ ਅਲੱਗ ਧਿਰ ਖੜੀ ਕਰ ਰਿਹਾ। ਉਹਦਾ ਮਤਲਬ ਪਤਾ ਕੀ ਬਣਦਾ? ਉਹਦਾ ਮਤਲਬ ਇਹ ਬਣਦਾ ਵੀ ਭਾਈ ਪ੍ਰਧਾਨ ਤੋਂ ਲੈ ਕੇ A to Z ਤੱਕ ਅਹੁਦੇ ਜਿਹੜੇ ਉਹ ਆਪ ਸਿਲੈਕਟ ਕਰਨਗੇ, ਨਾ ਕਿ ਕਿਸੇ ਦਿਨ।
ਹੂੰ
ਬਾਕੀ ਤੁਸੀਂ ਰਿਜ਼ਲਟ ਤੁਹਾਡੇ ਮੂਹਰੇ ਪਿਆ, ਤੁਸੀਂ ਦੇਖ ਲਿਆ।
ਮੈਂ ਮਨਦੀਪ ਸਿੱਧੂ ਹੋਣਾ ਦਾ ਵੀ ਬੀਤੇ ਦਿਨੀ ਥੋੜਾ ਦਿਨ ਹੋ ਗਏ ਇੰਟਰਵਿਊ ਕੀਤਾ, ਤਾਂ ਉਹਨਾਂ ਨੇ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ, ਭਾਵੇਂ ਉਹ ਬੀਬੀ ਖਾਲੜਾ ਨੂੰ ਲੈ ਕੇ ਸਵਾਲ ਹੋਣ ਜਾਂ ਭਾਵੇਂ ਗੁਰਪ੍ਰੀਤ ਹਰੀਨੌ ਦੇ ਕਤਲ ਨੂੰ ਲੈ ਕੇ ਸਵਾਲ ਹੋਣ, ਉਹ ਅੰਮ੍ਰਿਤਪਾਲ ਦੇ ਹਿੱਤ ਵਿੱਚ ਬੋਲਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਹਰੀਨੌ ਦੇ ਕਤਲ ਦੇ ਦੋਸ਼ ਬੇਬੁਨਿਆਦ ਅੰਮ੍ਰਿਤਪਾਲ ਉੱਤੇ ਲੱਗ ਰਹੇ ਨੇ। ਤਾਂ ਇਹ ਸਭ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਹਰੀਨੌ ਵੀ ਖਾਸਾ ਕਰੀਬੀ ਸੀ ਦੀਪ ਹੋਣਾ ਦਾ।
ਦੇਖੋ ਬਾਈ, ਜੋ ਮਨਦੀਪ ਸਿੱਧੂ ਆ, ਮਨਦੀਪ ਸਿੱਧੂ ਇੱਕ ਨਾਰਮਲ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸੋਸ਼ਲ ਵਰਕਰ ਨਹੀਂ ਹੈਗਾ ਉਹ, ਠੀਕ ਆ। ਮਨਦੀਪ ਸਿੱਧੂ ਇੱਕ ਵਕੀਲ ਆ, ਉਹਨੂੰ ਇਹ ਚੀਜ਼ਾਂ ਦਾ ਵਾਕਈ ਪਤਾ ਹੋਊ ਸਾਰਾ ਕੁਝ ਵੀ ਕੌਣ ਕੀ ਆ, ਕਿੱਥੇ ਕੀ ਆ, ਕੀ ਗੱਲ ਆ, ਕੀ ਬਾਤ ਆ ਮਨਦੀਪ ਸਿੱਧੂ ਦੀ। ਹੁਣ ਉਹ ਬੰਦਾ ਇੱਕ ਵਕੀਲ ਹੋਣ ਦੇ ਨਾਲ ਨਾਲ ਉਹ ਬੰਦਾ ਅਦਾਲਤ ਦੇ ਵਿੱਚ ਜਦ ਕੋਈ ਵੀ ਹੈ ਨਾ ਅੰਮ੍ਰਿਤਪਾਲ ਦੇ ਉੱਤੇ ਕੋਈ ਦੋਸ਼ ਲੱਗਦਾ, ਦੇਖੋ ਇਹ ਸਾਰੇ ਪ੍ਰੋਪੋਗੰਡੇ ਘੜੇ ਜਾਂਦੇ ਨੇ। ਉਹ ਕਹਿ ਸਕਦਾ ਉੱਥੇ ਬੈਠ ਕੇ ਭਾਈ ਇਹ ਗੱਲ ਦਾ ਜਵਾਬ ਦਿਓ, ਇਹ ਗੱਲ ਦਾ ਤੁਸੀਂ ਅਦਾਲਤ ਨੂੰ ਪੁੱਛ ਸਕਦਾ ਹੋ ਵੀ ਦੱਸੋ ਵੀ ਇਹਦਾ ਮਤਲਬ ਦਾ ਕੀ ਨੁਕਸਾਨ ਹੈਗਾ।
ਹੂੰ
ਜਿਵੇਂ ਹੁਣ ਤੁਸੀਂ ਕਹਿ ਸਕਦੇ ਹੋ ਜਿਵੇਂ ਉਹਨਾਂ ਨੇ ਕਹਿੰਦਾ ਵੀ ਡੀਜੀਪੀ ਨੇ ਆ ਕੇ ਕਾਨਫਰੰਸ ਕਰਕੇ ਦੱਸਿਆ ਵੀ ਭਾਈ ਅੰਮ੍ਰਿਤਪਾਲ ਦਾ ਵਿੱਚ ਹੱਥ ਆ ਰਿਹਾ, ਠੀਕ ਆ।
ਜੀ।
ਇੰਟਰਵਿਊ ਖੜ ਕੇ ਦੇਣ ਨਾਲ ਜਾਂ ਮੰਨ ਲਓ ਨਾਰਮਲ ਲੋਕਾਂ ਦੇ ਵਿੱਚ ਰਹਿਣ ਨਾਲ ਕੀ ਇਹਦੇ ਕੋਲ ਕੋਈ ਇਹੋ ਜਿਹਾ ਪ੍ਰੂਫ ਹੈਗਾ ਵੀ ਜਿਹੜਾ ਨੇ ਅਦਾਲਤ 'ਚ ਪੇਸ਼ ਕੀਤਾ ਵੀ ਅੰਮ੍ਰਿਤਪਾਲ ਤੁਸੀਂ ਕਿਵੇਂ ਸ਼ੋਅ ਕਰਤਾ ਵੀ ਦਿਖਾਓ ਕਿੱਥੇ ਲਿਖਿਆ।
ਹੂੰ
ਜੇ ਕੋਈ ਗੱਲ ਵਿੱਚ ਹੈਗੀ ਆ, ਜੇ ਉਹਨਾਂ ਨੇ ਕੱਢੀ ਆ, ਪਤਾ ਇਹਨੂੰ ਵੀ। ਉਹੀ ਮੈਂ ਕਹਿੰਦਾ ਬਾਈ, ਦੇਖੋ ਗੱਲ ਮੁੜ ਕੇ ਉੱਥੇ ਹੋ ਜਾਂਦੀ ਹੈ, ਕੌਮ ਮੂਹਰੇ ਝੂਠ ਕਿਉਂ ਬੋਲਣਾ ਦੱਸੋ ਮੈਨੂੰ? ਕਿਹਦੇ ਮੂਹਰੇ ਤੁਸੀਂ ਝੂਠ ਬੋਲ ਰਹੇ ਹੋ?
ਹੂੰ
ਆਪਣੇ ਮੂਹਰੇ ਝੂਠ ਬੋਲ ਰਹੇ ਹੋ।
ਪਰ ਬਾਈ ਲੋਕ ਤਾਂ ਫਿਰ ਹੁਣ ਤੁਹਾਨੂੰ ਸਵਾਲ ਕਰ ਲੈਣਗੇ ਨਾ ਕਿ ਤੁਸੀਂ ਦੀਪ ਦੇ ਭਰਾ ਨੂੰ ਝੂਠਾ ਕਹਿ ਰਹੇ ਹੋ, ਜਦ ਕਿ ਉਹ ਇੱਕੋ ਮਾਂ ਦੇ ਜਾਏ ਨੇ, ਉਹਦੇ ਨਾਲੋਂ ਜ਼ਿਆਦਾ ਉਹਦਾ ਤਾਂ ਕੋਈ ਕਰਦਾ ਨਹੀਂ ਹੋਊਗਾ, ਭਾਵੇਂ ਉਹਦੇ ਜਿਉਂਦੇ ਜੀ ਤਾਂ ਜਾਣ ਤੋਂ ਬਾਅਦ ਵੀ ਉਹਦੀ ਆਈਡੀਓਲੋਜੀ ਤੇ ਗੱਲ ਕਰੂਗਾ।
ਦੇਖੋ ਬਾਈ, ਜਿੱਥੇ ਤੱਕ ਇੱਕੋ ਮਾਂ ਦੇ ਜਾਏ ਨੇ, ਆਪਣੇ ਪੰਜਾਬ ਦੇ ਵਿੱਚ ਤਕਰੀਬਨ ਸੋਚਣ ਵੀ ਕਿੰਨੇ ਪਰਸੈਂਟ ਜਿਹੜੇ ਆਪਣੇ ਪੰਜਾਬ ਦੇ ਵਿੱਚ ਇੱਕ ਹੀ ਕੁੱਖ ਤੋਂ ਜੰਮੇ ਹੋਏ ਦੋ ਸਕੇ ਭਾਈ ਇਕੱਠੇ ਰਹਿੰਦੇ ਹੋਣਗੇ।
ਹੂੰ
ਸਮਝਦੇ ਹੋ ਗੱਲ? ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਾ ਕੇ ਕਿਤੇ ਨਾ ਕਿਤੇ ਜਾ ਕੇ ਕੁਛ ਨਾ ਕੁਛ ਹੋ ਜਾਂਦਾ ਬਾਈ, ਉਹ ਅਲੱਗ ਹੋ ਜਾਂਦੇ ਆ ਇੱਕ ਦੂਜੇ ਨਾਲ।
ਜੀ
ਸਮਝਦੇ ਹੋ ਨਾ ਗੱਲ? ਹੁਣ ਤੁਸੀਂ ਇਹ ਚੀਜ਼ਾਂ ਆਪ ਦੇਖੋ, ਸੋਚੋ ਦਿਮਾਗ ਦੇ ਵਿੱਚ ਵੀ ਭਾਈ ਜੋ ਜ਼ਿੰਦਗੀ ਦੇ ਵਿੱਚ ਚੱਲਦਾ ਜਾਂ ਸਿਸਟਮ ਲੋਕਾਂ ਦਾ ਚੱਲਦਾ ਆਪਣੇ ਪੰਜਾਬ ਦੇ ਵਿੱਚ, ਜਦ ਇੱਕ ਦੋ ਸਕੇ ਭਾਈ ਢਿੱਡ ਇੱਕ ਕੁੱਖ ਤੋਂ ਜੰਮੇ ਹੋਏ ਅਲੱਗ-ਅਲੱਗ ਹੋ ਸਕਦੇ ਨੇ, ਤਾਂ ਇਹ ਸਟੈਪ ਮਦਰ ਦਾ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦਵਾਂ, ਜਿਹੜਾ ਦੀਪ ਮਨਦੀਪ ਆ ਨਾ, ਇਹ ਸਟੈਪ ਮਦਰ ਦਾ ਮਤਲਬ ਜਾਣੀ ਕਿ ਮੁੰਡਾ, ਤੁਹਾਨੂੰ ਪਤਾ ਹੋਣਾ ਗੱਲ ਇਹ।
ਜੀ ਜੀ ਜੀ।
ਇਹ ਬਾਈ ਸਾਰਾ ਜੋ ਅੱਜ ਦੀਪ ਨੇ, ਚਲੋ ਮੈਂ ਗੱਲ ਕਰ ਦਿੰਦਾ, ਮੈਂ ਬਾਈ ਝੂਠ ਨਹੀਂ ਬੋਲਦਾ, ਬਾਕੀ ਗੱਲ ਸਹੀ ਆ, ਸੱਚ ਆ। ਇੱਥੇ ਦੀਪ ਨਾਲ ਇੱਕ ਵਾਰ ਦੀਪ ਮੇਰੇ ਨਾਲ ਬੜਾ ਫੋਨ ਦੇ ਉੱਤੇ ਰੋਇਆ ਜੀ, ਉਹਨੇ ਮੈਨੂੰ ਗੱਲ ਦੱਸੀ ਦੀਪ ਨੇ, ਕਹਿੰਦਾ ਯਾਰ ਅਸੀਂ ਕਹਿੰਦਾ ਇਹੋ ਜਿਹੇ ਮੁਲਕ ਦੇ ਵਿੱਚ ਰਹਿੰਦੇ ਆ ਵੀ ਜਿੱਥੇ ਆਪਣੇ ਵੀ ਸਕੇ ਹਨਾ, ਜੋ ਆਪਣੇ ਸਕੇ ਨੇ ਉਹ ਵੀ ਕਹਿ ਦਿੰਦੇ ਨੇ ਵੀ ਭਾਈ ਕਦੋਂ ਮਰਨਾ ਇਹਨੇ, ਵੀ ਇਹ ਜਿਹੜਾ ਸਾਨੂੰ ਇਸ ਟਾਈਮ, ਜਿਵੇਂ ਹੁਣ ਦੀਪ ਦਾ ਤੁਹਾਨੂੰ ਪਤਾ ਵੀ ਦੀਪ ਨਾਲ ਕੀ ਕੀ ਕੁਛ ਹੋ ਕੇ ਹਟਿਆ ਸੀਗਾ।
ਹੂੰ। ਤੇ ਇਹ ਕਿਹਦੇ ਵੱਲ ਇਸ਼ਾਰਾ ਕੀਤਾ ਸੀ ਕਿ ਮਨਦੀਪ ਸਿੱਧੂ ਨੇ ਕਦੇ ਕਹੀ ਹੋਊਗੀ ਗੱਲ ਉਹਨੂੰ ਇਹ?
ਦੇਖੋ ਬਾਈ, ਮੈਂ ਹੁਣ ਇਹ ਗੱਲ ਪਿੱਛੇ ਹੁਣ ਮੈਂ ਜਿਵੇਂ ਕਹਿ ਦਿੰਦੇ ਆ ਵੀ ਹੁਣ ਦੀਪ ਇੱਥੇ ਹੈ ਨਹੀਂ, ਦੀਪ ਦੇ ਜਾਣ ਤੋਂ ਬਾਅਦ ਮੈਂ ਗੱਲ ਕਹਿੰਦੇ, ਮੈਂ ਆਪਣੇ ਕੰਨਾਂ ਨਾਲ ਆਪ ਗੱਲ ਸੁਣੀ ਹੈ। ਦੀਪ ਇੱਕ ਵਾਰ ਬਹੁਤ ਰੋਇਆ ਸੀਗਾ ਫੋਨ ਦੇ ਉੱਤੇ, ਜਿੱਦਣ ਦੀਪ ਨੂੰ ਇਹਨਾਂ ਨੇ, ਜਿੱਦਣ ਦੀਪ ਨੇ ਨਾ ਇਹਨਾਂ ਦੇ ਸਾਰੇ ਐਲੀਗੇਸ਼ਨ ਲਾਉਣ ਲੱਗੇ ਵੀ ਤੂੰ ਗੱਦਾਰ ਆ, ਤੂੰ ਆਏਂ ਆ, ਤੂੰ ਏਦਾਂ, ਉਦਣ ਇਹ ਗੱਲ ਦੀਪ ਨੇ ਮੈਨੂੰ ਆਪ ਰੋ ਕੇ ਫੋਨ ਦੇ ਉੱਤੇ ਗੱਲ ਦੱਸੀ ਆ। ਕਹਿੰਦਾ ਯਾਰ, ਕਹਿੰਦਾ ਇੱਥੇ ਆਪਣੇ ਵੀ ਕਹਿਣ ਲੱਗ ਗਏ, ਕਿਉਂਕਿ ਲੋਕ ਜਦ ਹੁਣ ਮੰਨ ਲਓ ਮੈਂ ਘਰ ਦੇ ਵਿੱਚ ਕੋਈ ਗੱਲ ਕਰਦਾ, ਠੀਕ ਆ, ਤਾਂ ਮੇਰੇ ਪਰਿਵਾਰ ਤੋਂ ਵੀ ਲੋਕਾਂ ਨੇ ਕਹਿਣ ਲੱਗ ਜਾਣਾ ਵੀ ਇਹ ਤੁਸੀਂ ਕੀ ਕਰ ਰਿਹਾ ਤੁਹਾਡਾ ਮੁੰਡਾ, ਜਾਂ ਕੀ ਗੱਲ ਆ, ਕੀ ਬਾਤ ਆ।
ਹੂੰ।
ਬਿਲਕੁਲ ਸੇਮ ਹੀ ਇਹਨਾਂ ਉੱਤੇ ਪ੍ਰੈਸ਼ਰ ਪੈਣ ਲੱਗ ਗਿਆ ਸੀਗਾ। ਤੇ ਇਹ ਕਿਤੇ ਨਾ ਕਿਤੇ ਜਾ ਕੇ ਵੀ ਦੀਪ ਦੇ ਨਾਲ ਇਹਨਾਂ ਦੇ ਘਰ ਦੇ ਬੰਦੇ ਵੀ ਕਹਿਣ ਲੱਗ ਗਏ ਸੀਗੇ ਵੀ ਯਾਰ ਇਹ ਅੱਕ ਜਾਂਦਾ ਬੰਦਾ ਯਾਰ, ਸਮਝਦੇ ਹੋ ਗੱਲ। ਅੱਜ ਚਾਹੇ ਦੀਪ ਮੈਂ ਨਾਂ ਬੋਲਦਾ ਪੰਜਾਬ ਦੇ ਵਿੱਚ, ਅੱਜ ਵਿਅਕਤੀ ਚਾਹੇ ਆਪਣੇ ਮੂੰਹ ਗਾਲਾਂ ਵਿੱਚ ਹਾਰ ਪਵਾਈ ਜਾਣ, ਪਰ ਜਿੱਦਣ ਨਾ ਦੀਪ ਨੂੰ ਲੋੜ ਸੀਗੀ ਉਦਣ ਕੋਈ ਬੰਦਾ ਵੀ ਉਹਦੇ ਨਾਲ ਨਹੀਂ ਸੀਗਾ।
ਹੂੰ।
ਤੁਸੀਂ ਦੇਖਿਆ ਹੋਣਾ।
ਤੇ ਦੀਪ ਨੂੰ ਤੋੜਿਆ ਸੀ ਇਸ ਗੱਲ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਦੋਂ ਰੋ ਕੇ ਦੱਸ ਰਹੇ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਯਾਰ, ਦੀਪ ਉਹ ਬੰਦਾ ਜਿਹੜਾ ਬੰਦਾ ਫਾਈਵ ਸਟਾਰ ਹੋਟਲਾਂ ਦੇ ਵਿੱਚ ਰਹਿਣੇ ਵਾਲਾ, ਜੇ ਮੰਨ ਲਾ ਵੀ ਹਾਈ ਸਟੈਂਡਰਡ ਗੱਡੀ ਨਾਈਨ ਇਲੈਵਨ ਉਹਦੇ ਕੋਲ ਪੋਰਸ਼ ਹੁੰਦੀ ਸੀਗੀ, ਤੁਸੀਂ ਦੇਖਿਆ ਹੋਣਾ ਉਹਦੇ ਕੋਲ ਬੰਦੇ ਕੋਲ। ਉਹ ਬੰਦੇ ਨੇ ਦਿਨ ਇਹੋ ਜਿਹੇ ਕੱਟੇ ਨੇ, ਇੱਕ ਤਰਪਾਲ ਹੈ ਨਾ ਠੰਡ ਦੇ ਮੌਸਮ ਦੇ ਵਿੱਚ ਜਿਹੜੀ ਤਰਪਾਲਾਂ ਨਹੀਂ ਹੁੰਦੀਆਂ ਆਪਣੀਆਂ, ਇੱਕ ਖਾਲ ਪਾਣੀ ਵਾਲਾ ਖਾਲ ਜਾਂਦਾ ਸੀ, ਦੀਪ ਦੱਸਦਾ ਸੀ ਮੈਨੂੰ, ਕਹਿੰਦਾ ਉਹਦੇ ਵਿੱਚ ਕਹਿੰਦਾ ਮੈਂ ਕਹਿੰਦਾ ਵਿੱਚ ਉਹਦੇ ਉੱਤੇ ਪੈ ਕੇ ਕਹਿੰਦਾ ਰਾਤ ਕੱਟੀ ਹੋਈ ਆ।
ਹੂੰ। ਹੂੰ।
ਇਹ ਵਾਕਈ ਗੱਲ ਸਹੀ ਆ ਉਹ ਬੰਦੇ ਦੀ। ਜਿਹੜਾ ਬੰਦਾ ਜਿਹੜਾ ਬੰਦਾ ਨਾ ਫਾਈਵ ਸਟਾਰ ਹੋਟਲਾਂ ਦੇ ਵਿੱਚ ਬੈਠ ਕੇ ਭਾਂਤ ਭਤੇਲੇ ਸਮਾਨ ਖਾਂਦਾ ਹੁੰਦਾ ਸੀਗਾ ਵੀ ਭਾਈ ਆ ਜਿਵੇਂ ਕਈ ਕਿਸਮ ਦਾ ਸਮਾਨ ਖਾਂਦਾ ਹੁੰਦਾ ਸੀਗਾ, ਉਹ ਬੰਦਾ ਉੱਥੇ ਕਿੰਨੂ ਖਾ ਕੇ ਗੁਜ਼ਾਰੇ ਕਰਦਾ ਹੁੰਦਾ ਸੀਗਾ।
ਹੂੰ। ਤੇ ਉਹਦਾ ਕੀ ਕਦੋਂ?
ਸਮਝੋ ਨਾ ਗੱਲ? ਉਹ ਬੰਦੇ ਅੰਦਰੋਂ ਬਹੁਤ ਟੁੱਟਿਆ।
ਹੂੰ।
ਹੁਣ ਤੁਸੀਂ ਦੇਖੋ ਇੱਕ ਬੰਦੇ ਨੇ ਕਿੱਡਾ ਸੰਘਰਸ਼, ਕਿੱਡਾ ਕੁਛ ਹੋ, ਕਿੰਨਾ ਉਹ ਤੇ ਐਲੀਗੇਸ਼ਨ ਲੱਗੇ, ਕਿੱਡਾ ਬੜੇ ਗੱਦਾਰੀ ਦਾ ਉਹਨੂੰ ਟੈਗ ਦਿੱਤਾ ਗਿਆ ਬੰਦੇ ਨੂੰ।
ਹੂੰ।
ਤੇ ਅੱਜ ਉਹ ਬੰਦਾ ਜਿਹੜੀ ਵਾਰਸ ਪੰਜਾਬ ਜਥੇਬੰਦੀ ਹੈ ਨਾ ਬਣੀ ਆ, ਉਹ ਇੱਕ ਨਹੀਂ ਬਣੀ ਹੈਗੀ ਬਾਈ, ਉਹਦੇ ਵਿੱਚ ਨਾ ਦੀਪ ਦਾ ਸਾਰਾ ਕੁਝ ਲੱਗਿਆ।
ਹੂੰ।
ਇੱਕ ਬੰਦੇ ਨੂੰ ਬਣੇ ਬਣਾਈ ਬੈਠੇ ਨੂੰ ਕੁਰਸੀ ਮਿਲ ਜਾਵੇ ਤੇ ਇੱਕ ਨੇ ਪੂਰਾ ਸੰਘਰਸ਼ ਕੱਢਤਾ, ਤਾਂ ਦਵਾਈ ਜਿਹੜੇ ਨਾਲ ਦੇ ਬੰਦੇ ਨੇ ਨਾ ਸਵਾਲ ਪੁੱਛਣੇ ਤਾਂ ਬਣਦੇ ਨੇ।
ਜੀ।
ਤੇ ਜਿੰਨੇ ਬੰਦੇ ਦੀਪ ਦੇ ਨਾ ਪੰਜਾਬ ਦੇ ਵਿੱਚ ਐਂਟੀ ਸੀ, ਉਹ ਚਾਹੇ ਲੱਖੇ ਹੋਣੀ ਹੋਣ, ਚਾਹੇ ਭਾਨੇ ਸਿੱਧੂ, ਜੋ ਮਰਜ਼ੀ ਹੋਣ, ਅੱਜ ਉਹ ਸਾਰੇ ਬੰਦੇ ਨਾਲ ਅੰਮ੍ਰਿਤਪਾਲ ਵਰਤਦਾ। ਦੱਸੋ ਕਿੱਥੇ ਖੜੇ ਹੋ?
ਤੇ ਉਹਦੀਆਂ ਹੀ ਫੋਟੋਆਂ ਲਾ ਕੇ ਵੋਟਾਂ ਵੀ ਮੰਗੀਆਂ ਜਾ ਰਹੀਆਂ ਤੇ ਸਾਥ ਉਹ ਭਾਈ ਵੀ ਦੇ ਰਹੇ ਨੇ ਜਿਨ੍ਹਾਂ ਤੋਂ ਸ਼ਾਇਦ ਜੋ ਤੁਸੀਂ ਗੱਲ ਦੱਸੀ ਉਹ ਵੀ ਹੈਰਾਨ ਕਰਨ ਵਾਲੀ ਹੈ। ਤਾਂ ਜ਼ਰੂਰ ਭਾਈ ਸਵਾਲ ਤੱਕ ਲੋਕ ਵੀ ਲੱਭਣਗੇ, ਇਹਨਾਂ ਦੇ ਜਵਾਬ ਲੱਭਣੇ ਵੀ ਚਾਹੀਦੇ ਨੇ।
ਬਿਲਕੁਲ ਬਿਲਕੁਲ।
ਤਾਂ ਫਿਲਹਾਲ ਦੀਪ ਦੀ ਬਰਸੀ ਦੇ ਉੱਪਰ ਲੋਕ ਪੁੱਜ ਵੀ ਰਹੇ ਨੇ, ਕੁਝ ਲੋਕ ਸਿਰ ਵੀ ਝੁਕਾ ਰਹੇ ਨੇ ਉਸ ਨੂੰ ਜੋ ਉਹਨੇ ਕੀਤਾ ਪੰਜਾਬ ਵਾਸਤੇ, ਪਰ ਕੁਝ ਲੋਕ ਆਪਣੀ ਸਿਆਸਤ ਵੀ ਕੁੱਟ ਰਹੇ ਨੇ।
ਹੂੰ
ਤਾਂ ਕਮੈਂਟ ਸੈਕਸ਼ਨ 'ਚ ਦੇਖਣ ਵਾਲੇ ਵੀ ਆਪਣੇ ਵਿਚਾਰ ਰੱਖ ਸਕਦੇ ਨੇ। ਰੋਮੀ ਬਾਈ, ਬਹੁਤ ਸ਼ੁਕਰੀਆ ਜੁੜਨ ਵਾਸਤੇ, ਧੰਨਵਾਦ ਬਾਈ।
ਚੰਗਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।